ਖਬਰ Punjab 24x7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਬੰਗਲਾਦੇਸ਼ ਨਾਲ ਸੰਬੰਧਿਤ ਹੀ। ਉੱਥੋਂ ਦੀ ਜਿਹੜੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ, ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ ਸੀ, ਉਹ ਯੂਕੇ ਜਾਣ ਦੀ ਤਿਆਰੀ ਦੇ ਵਿੱਚ ਸੀਗੇ ਕੱਲ, ਪਰ ਜਾ ਨਹੀਂ ਸਕੇ। ਕੀ ਕਾਰਨ ਰਿਹਾ?
ਅੱਜ ਅੰਦਰ ਸਾਰੇ ਥਾਂ ਹੀ ਸਭ ਤੋਂ ਵੱਡੀ ਖਬਰ ਬੰਗਲਾਦੇਸ਼ ਨੂੰ ਲੈ ਕੇ ਹੀ ਆ। ਸਾਰੇ ਮੀਡੀਆ ਆਊਟਲੈਟ ਜਿਹੜੇ ਆ ਉਹ ਇਹਦੇ ਨਾਲ ਭਰੇ ਹੋਏ ਆ।
ਜੀ ਜੀ
ਬਹੁਤ ਸਾਰੀਆਂ ਖਬਰਾਂ ਜਿਹੜੀਆਂ ਹੋਰ ਇੰਪੋਰਟੈਂਟ, ਆਪਾਂ ਜਿਵੇਂ ਇਜ਼ਰਾਈਲ ਦੀ ਖਬਰ ਕਰਦੇ ਸੀ ਜਾਂ ਯੂਕਰੇਨ ਦੀ ਖਬਰ, ਉਹ ਸਾਰੀਆਂ ਚੀਜ਼ਾਂ ਪਿੱਛੇ ਪਈਆਂ ਹੋਈਆਂ ਨੇ ਤੇ ਇਹਦੇ ਉੱਤੇ ਬੜੀ ਚਰਚਾ ਇੰਟਰਨੈਸ਼ਨਲ ਲੈਵਲ ਤੇ ਹੋ ਰਹੀ ਆ।
ਜੀ ਹੂੰ
ਕਿਹਾ ਜਾ ਰਿਹਾ ਸੀ ਕਿ ਸ਼ੇਖ ਹਸੀਨਾ ਜਦੋਂ ਉੱਥੋਂ ਬੰਗਲਾਦੇਸ਼ ਚੋਂ ਨਿਕਲ ਕੇ ਭਾਰਤ ਆਏ ਸੁਰੱਖਿਅਤ ਥਾਂ ਤੇ, ਤੇ ਉਸ ਤੋਂ ਬਾਅਦ ਉਹਨਾਂ ਦਾ ਉਸੇ ਦਿਨ ਹੀ ਰਾਤ ਨੂੰ ਯੂਕੇ ਜਾਣ ਦਾ ਪ੍ਰੋਗਰਾਮ ਸੀਗਾ।
ਜੀ ਜੀ
ਉਹਨਾਂ ਦੇ ਬੇਟੇ ਦੇ ਵੀ ਬਿਆਨ ਆ ਰਹੇ ਸੀ ਕਿ ਹੁਣ ਉਹ ਸਿਆਸਤ 'ਚ ਵਾਪਸ ਨਹੀਂ ਜਾਣਗੇ, ਉਹਨਾਂ ਨੇ ਦੇਸ਼ ਲਈ ਬਹੁਤ ਕੰਮ ਕੀਤਾ ਪਰ ਉਹਨਾਂ ਨੂੰ ਬਣਦਾ ਸਨਮਾਨ ਜਿਹੜਾ ਸੀ ਉਹ ਨਹੀਂ ਮਿਲਿਆ।
ਹੂੰ
ਹਾਲਾਂਕਿ ਉਹ ਲੰਬਾ ਸਮਾਂ ਉੱਥੇ ਉੱਥੋਂ ਦੀ ਗੱਦੀ ਤੇ ਕਾਬਜ ਰਹੇ।
ਹੂੰ ਜੀ
ਤੇ ਜਿਹੜੇ ਇਹ ਇਹ ਹੈਗੇ ਸੀਗੇ ਇਹਨਾਂ ਦੇ ਖਿਲਾਫ ਜਿਹੜਾ ਚੱਲ ਰਿਹਾ ਸੀਗਾ ਇਹ ਕੰਮ, ਇਹ ਹਰ ਕੀ ਜਿਹੜੀਆਂ ਜਨਵਰੀ 'ਚ ਚੋਣਾਂ ਹੋਈਆਂ ਉਦੋਂ ਹੀ ਸ਼ੁਰੂ ਹੋ ਗਿਆ ਸੀਗਾ ਤੇ ਹੌਲੀ ਹੌਲੀ ਇਹਦਾ ਰੂਪ ਬਦਲ ਗਿਆ।
ਹੂੰ ਜੀ ਹੂੰ
ਵਿਰੋਧੀ ਪਾਰਟੀਆਂ ਜਿਹੜੀਆਂ ਸੀਗੀਆਂ ਉਹ ਸਿੱਧੇ ਤੌਰ ਤੇ ਤੇ ਸ਼ੇਖ ਹਸੀਨਾ ਦੇ ਖਿਲਾਫ ਕੋਈ ਮੂਵਮੈਂਟ ਨਹੀਂ ਸੀ ਬਿਲਡ ਕਰ ਸਕੀਆਂ, ਪਰ ਉਹਨਾਂ ਨੇ ਵਿਦਿਆਰਥੀਆਂ ਨੂੰ ਟੂਲ ਬਣਾ ਕੇ ਜਿਹੜਾ ਨਾ ਉਹ ਇਹ ਕੰਮ ਕੀਤਾ।
ਹੂੰ
ਤੇ ਉਹ ਵੀ ਜਿਹੜਾ ਕੰਮ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਤੀਹ ਪਰਸੈਂਟ ਦੇ ਕਰੀਬ ਜਿਹੜੇ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਲੋਕ ਸੀ ਉਹਨਾਂ ਵਾਸਤੇ ਰਿਜ਼ਰਵੇਸ਼ਨ ਰੱਖੀ ਹੋਈ ਸੀ। ਤੇ ਉਹ ਰਿਜ਼ਰਵੇਸ਼ਨ ਵੀ ਇਹ ਨਹੀਂ ਸੀ ਕਿ ਸਧਾਰਨ ਰਿਜ਼ਰਵੇਸ਼ਨ ਸੀ, ਉਹ ਬਿਊਰੋਕ੍ਰੇਸੀ ਦੀ ਰਿਜ਼ਰਵੇਸ਼ਨ ਸੀ, ਯਾਨੀ ਕਿ ਆਈ I S I P S ਜਿਹੜੇ ਵੱਡੇ ਅਫਸਰ ਬਣਦੇ ਆ ਜਾਂ ਈਵਨ ਫੌਜ 'ਚ ਵੀ ਵੱਡੇ ਅਫਸਰ ਬਣਦੇ, ਇਹ ਵੀ ਕਿਹਾ ਜਾਂਦਾ ਕਿ ਜਿਹੜੇ ਸ਼ੇਖ ਹਸੀਨਾ ਦੇ ਰਿਸ਼ਤੇਦਾਰ ਨੇ ਜਿਹੜੇ ਹੁਣ ਉੱਥੇ ਜਨਰਲ ਨੇ।
ਹੂੰ ਜੀ ਹੂੰ ਜੀ ਜੀ
ਸਾਰੀਆਂ ਪਰਿਸਥਿਤੀਆਂ ਦੇ ਬਾਵਜੂਦ ਕਈ ਵਾਰ ਲੋਕ ਸੋਚਦੇ ਆ ਨਾ ਕਿ ਹੁਣ ਇੰਨੇ ਸਾਲਾਂ ਤੋਂ ਕਾਬਜ ਆ, ਸਾਰੇ ਆਈਏਐਸ ਅਫਸਰ ਉਹਨਾਂ ਦੇ ਆਪਣੇ ਆ, ਸਾਰੇ ਆਈਪੀਐਸ ਅਫਸਰ ਆਪਣੇ ਆ, ਫੌਜ 'ਚ ਕਮਾਂਡ ਕਰਨ ਵਾਲੇ ਅਫਸਰ ਆਪਣੇ ਆ, ਤੇ ਸ਼ਾਇਦ ਉਹ ਸਿਕਿਉਰ ਹੋਣਗੇ।
ਹੂੰ ਹੂੰ ਜੀ ਹੂੰ ਬਿਲਕੁਲ ਹੂੰ
ਪਰ ਲੋਕਾਂ ਦੇ ਜਿਹੜਾ ਵੇਗ ਹੁੰਦਾ ਜਦੋਂ ਲੋਕ ਬਾਹਰ ਨਿਕਲ ਆਉਂਦੇ ਆ, ਉਹਦੇ ਅੱਗੇ ਕੋਈ ਵੀ ਵੱਡੇ ਤੋਂ ਵੱਡਾ ਡਿਕਟੇਟਰ ਜਿਹੜਾ ਉਹ ਖੜ ਨਹੀਂ ਸਕਦਾ।
ਜੀ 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 ਹੂੰ ਹੂੰ
ਹਾਲਾਂਕਿ ਸ਼ੇਖ ਹਸੀਨਾ ਨੇ ਲਗਾਤਾਰ ਬੰਗਲਾਦੇਸ਼ ਲਈ ਬਹੁਤ ਕੰਮ ਕੀਤਾ, ਬੰਗਲਾਦੇਸ਼ ਨੂੰ ਗਰੀਬੀ ਚੋਂ ਕੱਢਿਆ ਤੇ ਜਿਹੜੇ ਵਿਕਾਸ ਕਰ ਰਹੇ ਮੁਲਕ ਆ ਉਹਨਾਂ 'ਚ ਉਹ ਕਾਫੀ ਜ਼ਿਆਦਾ ਅੱਗੇ ਜਾ ਰਿਹਾ ਸੀ।
ਹੂੰ ਜੀ
ਇੱਥੋਂ ਤੱਕ ਕਿ ਭਾਰਤ ਨਾਲੋਂ ਵੀ ਉੱਥੇ ਲੋਕੀ ਜ਼ਿਆਦਾ ਸਮਝ ਰਹੇ ਸੀ ਕਿ
ਨਹੀਂ, ਮੈਂ ਦੇਖ ਰਿਹਾ ਸੀਗਾ ਵੀਡੀਓਜ਼ ਜਿਹੜੀਆਂ ਜਿੱਥੇ ਲੋਕ ਦੌੜਦੇ ਜਾਂਦੇ ਆ। ਕੀਨੀਆ ਦੀ ਗੱਲ ਕਰੀਏ, ਸਾਊਥ ਅਫਰੀਕਾ ਜਾਂ ਹੋਰ ਛੋਟੇ ਦੇਸ਼ਾਂ ਦੀ, ਮੈਂ ਨੇਪਾਲ ਵੀ ਜਾ ਕੇ ਆਇਆ, ਉੱਥੋਂ ਨਾਲੋਂ ਬਹੁਤ ਪ੍ਰੋਗਰੈਸ ਸੀ, ਹਾਈਵੇ ਬਣੇ ਹੋਏ ਬੜੇ ਵੱਡੇ, ਫਲਾਈਓਵਰ ਬਣੇ ਹੋਏ ਆ।
ਬਹੁਤ ਕੁਝ ਬਣਾਇਆ ਜੀ, ਬਹੁਤ ਅੱਛਾ ਕੰਮ ਕੀਤਾ ਉਹਨਾਂ ਨੇ।
ਜੀ
ਪਰ ਗੱਲ ਦੀ ਇਹੀ ਹੈ ਨਾ ਕਿ ਲੋਕਾਂ ਨੇ ਜਿਹੜੇ ਅਸਲ 'ਚ ਗੱਲ ਜਿਹੜੀ ਆ, ਇਹਦੇ ਪਿੱਛੇ ਸ਼ੁਰੂਆਤੀ ਦੌਰ ਤੋਂ ਜਦੋਂ ਸ਼ੇਖ ਮੁਜੀਬ ਹੀ ਆ ਗਏ ਨੇ ਉੱਥੇ ਤਾਕਤ ਵਿੱਚ, ਤੇ ਉਹਨਾਂ ਦਾ ਬੜੀ ਜਲਦੀ ਕਤਲ ਕਰ ਦਿੱਤਾ ਗਿਆ ਸੀਗਾ।
ਹੂੰ ਜੀ ਹੂੰ
ਤੇ ਇਹਦੇ ਪਿੱਛੇ ਜਿਹੜੇ ਇਸਲਾਮੀ ਕੱਟੜਵਾਦੀ ਹੈ ਨਾ, ਉਹਨਾਂ ਦੇ ਗਰੁੱਪ ਜਿਹੜੇ ਆ ਉਹ ਹਾਵੀ ਸੀਗੇ, ਔਰ ਉਹ ਜਿਹੜੇ ਇਸਲਾਮੀ ਕੱਟੜਵਾਦੀ ਗਰੁੱਪ ਨੇ ਉਹ ਲਗਾਤਾਰ ਸ਼ੇਖ ਹਸੀਨਾ ਦੇ ਰਾਹ ਦਾ ਰੋੜਾ ਬਣਦੇ ਆਏ ਸੀਗੇ।
ਜੀ ਜੀ ਹੂੰ ਜੀ
ਤੇ ਹੁਣ ਵੀ ਉਹਨਾਂ ਲੋਕਾਂ ਨੇ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਯੂਜ਼ ਕਰਕੇ ਤੇ ਸਾਰਾ ਕੁਝ ਕੀਤਾ। ਔਰ ਜਿਸ ਤਰੀਕੇ ਦੇ ਪ੍ਰਦਰਸ਼ਨ ਹੋ ਰਹੇ ਆ, ਜਿਸ ਤਰੀਕੇ ਦੀ ਹਿੰਸਾ ਹੋ ਰਹੀ ਆ, ਇਹ ਸਟੂਡੈਂਟ ਨਹੀਂ ਕਰ ਸਕਦੇ।
ਜੀ ਹੂੰ ਜੀ ਬਿਲਕੁਲ।
ਇਹ ਸਾਰਾ ਕੁਝ ਜਿਹੜਾ ਇਹ ਜਿਹੜੇ ਇਸਲਾਮੀ ਕੱਟੜਵਾਦੀ ਨੇ, ਜਿਹੜੇ ਦੇਸ਼ ਨੂੰ ਤਬਾਹ ਕਰਨ ਵਾਲੇ ਲੋਕ ਨੇ, ਸ਼ਾਇਦ ਉਹੀ ਇੱਥੇ ਅੱਗੇ ਲੱਗੇ ਹੋਏ ਆ।
ਹੂੰ ਜੀ
ਸੋ ਗੱਲ ਤੇ ਹੁਣ ਇੱਥੋਂ ਆਪਾਂ ਸ਼ੁਰੂ ਕੀਤੀ ਸੀ ਕਿ ਸ਼ੇਖ ਹਸੀਨਾ ਨੂੰ ਯੂਕੇ ਦਾ ਇਸ ਕਰਕੇ ਰੋਕਣਾ ਪਿਆ ਕਿ ਯੂਕੇ ਦੇ ਵਿੱਚ ਖੁਦ ਬੜੀ ਵੱਡੀ ਐਜੀਟੇਸ਼ਨ ਚੱਲ ਰਹੀ ਆ।
ਹੂੰ ਜੀ
ਉੱਥੇ ਜਿਹੜੇ ਇਮੀਗ੍ਰੈਂਟ ਨੇ ਉਹਨਾਂ ਦੇ ਖਿਲਾਫ ਇੱਕ ਵੱਡੀ ਮੂਵਮੈਂਟ ਚੱਲੀ ਹੋਈ ਆ ਤੇ ਕਾਫੀ ਉੱਥੇ ਹੱਲਾ ਗੁੱਲਾ ਹੋ ਰਿਹਾ ਤੇ ਲੋਕਾਂ ਨੂੰ ਘੇਰ ਕੇ ਮਾਰਿਆ ਕੁੱਟਿਆ ਜਾ ਰਿਹਾ, ਉੱਥੋਂ ਵਾਸਤੇ ਮੁਸੀਬਤ ਬਣੀ ਆ।
ਜੀ ਹੂੰ
ਤੇ ਇਹਨਾਂ ਨੇ ਕਿਹਾ ਕਿ ਜੇ ਸ਼ੇਖ ਹਸੀਨਾ ਨੂੰ ਅਸੀਂ ਪਨਾਹ ਦਿੰਨੇ ਆ ਤੇ ਸਾਡੀ ਮਜਬੂਰੀ ਬਣ ਜਾਣੀ ਆ ਵੀ ਕੱਲ ਨੂੰ ਜੇ ਬੰਗਲਾਦੇਸ਼ ਉਹਨਾਂ ਤੇ ਕੋਈ ਮੁਕੱਦਮਾ ਚਲਾਉਣਾ ਹੋਇਆ ਤੇ ਸਾਨੂੰ ਉਹਨੂੰ ਵਾਪਸ ਕਰਨਾ ਪਏਗਾ।
ਹੂੰ ਹੂੰ ਹੂੰ
ਇਹਨਾਂ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਉਹ ਸ਼ਾਇਦ ਭਾਰਤ ਵਿੱਚ ਹੀ ਆਪਣੇ ਆਪ ਨੂੰ ਸੇਫ ਸਮਝ ਰਹੇ ਆ।
ਹੂੰ
ਬਾਅਦ ਚ ਅਮਰੀਕਾ 'ਚ ਵੀ ਇਹ ਗੱਲ ਚੱਲਦੀ ਸੀ ਕਿ ਸ਼ਾਇਦ ਉਹ ਅਮਰੀਕਾ ਚਲੇ ਜਾਣਗੇ, ਤੇ ਅਮਰੀਕਾ ਜਿਹੜੀ ਡੇਲੀ ਉਹ ਮਿਲਰ ਕਰਦੇ ਆ ਮੀਟਿੰਗ ਵਾਈਟ ਹਾਊਸ ਦੀ, ਉਹਨਾਂ ਵੀ ਕਿਹਾ ਕਿ ਸਾਡੇ ਕੋਲ ਕੋਈ ਜਾਣਕਾਰੀ ਨਹੀਂ, ਉਹਨਾਂ ਸਾਡੇ ਕੋਲੋਂ ਪਨਾਹ ਮੰਗੀ ਆ ਕਿ ਨਹੀਂ, ਤੇ ਨਾ ਹੀ ਉਹਨਾਂ ਸਾਡੇ ਕੋਲ ਪਨਾਹ ਮੰਗੀ ਆ ਤੇ ਨਾ ਹੀ ਅਜੇ ਅਸੀਂ ਇੱਥੇ ਵਿਚਾਰ ਕਰ ਰਹੇ ਹਾਂ।
ਹੂੰ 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 ਜੀ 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 ਬੰਗਲਾਦੇਸ਼ ਵਿੱਚ ਅਵਾਮੀ ਲੀਗ ਨੇਤਾ ਨੇ ਜਿਹੜੇ ਹਨ ਕਹਿੰਦੇ ਉਹਨਾਂ ਦੇ ਹੋਟਲ ਨੂੰ ਅੱਗ ਲੱਗੀ ਤੇ ਚੌਵੀ।
ਬਿਲਕੁਲ ਜੀ, ਜਿੱਦਾਂ ਇਹ ਉਹ ਤੋਂ ਬਾਅਦ ਵੀ ਕੰਟਰੋਲ ਬਹੁਤਾ ਨਹੀਂ ਹੋ ਰਿਹਾ, ਹੌਲੀ ਹੌਲੀ ਟਾਈਮ ਲੱਗੂਗਾ। ਭਾਵੇਂ ਉੱਥੇ ਆਰਮੀ ਨੇ ਕਮਾਂਡ ਸੰਭਾਲ ਲਈ ਆ, ਬੜੀ ਬੁਰੀ ਹਾਲਤ ਹੋਈ ਪਈ ਆ।
ਹੂੰ
ਇੱਕ ਪਾਸੇ ਤਾਂ ਜਿਹੜੇ ਅਵਾਮੀ ਲੀਗ ਪਾਰਟੀ ਆ ਸ਼ੇਖ ਹਸੀਨਾ ਦੀ, ਉਹਦੇ ਜਿਹੜੇ ਵਰਕਰ ਜਾਂ ਉਹਦੇ ਲੀਡਰ ਆ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਆ, ਪੁਲਿਸ ਤੇ ਹਮਲੇ ਹੋ ਰਹੇ ਆ।
ਹੂੰ ਹੂੰ
ਉਹਨਾਂ ਦਾ ਜਿਹੜਾ ਮੰਤਰੀ ਸੀ ਇੱਕ, ਉਹ ਏਅਰਪੋਰਟ ਤੋਂ ਫੜ ਕੇ ਵਾਪਸ ਲਿਆਂਦਾ ਤੇ ਉਹਨੂੰ ਅਰੈਸਟ ਕਰ ਲਿਆ।
ਹੂੰ
ਮਤਲਬ ਹਾਲਾਤ ਇਹ ਬਣੇ ਹੋਏ ਆ ਕਿ ਹੁਣ ਸ਼ੇਖ ਹਸੀਨਾ ਦੀ ਜਿਹੜੀ ਪਾਰਟੀ ਆ ਅਵਾਮੀ ਲੀਗ, ਜਿਹਨੇ ਕਿਸੇ ਜ਼ਮਾਨੇ 'ਚ ਬੰਗਲਾਦੇਸ਼ ਬਣਾਇਆ ਸੀਗਾ, ਉਹ ਇਸ ਵੇਲੇ ਲੋਕਾਂ ਦੇ ਨਿਸ਼ਾਨੇ ਤੇ ਆ ਤੇ ਇੰਜ ਲੱਗਦਾ ਉਹ ਵਿਲਨ ਦੇ ਰੂਪ 'ਚ ਵੇਖੇ ਜਾ ਰਹੇ ਆ ਵੀ ਜਿੱਦਾਂ ਇਹ ਦੇਸ਼ ਦੇ ਵੱਡੇ ਦੁਸ਼ਮਣ ਹੋਣ।
ਹੂੰ ਹੂੰ ਜੀ
ਤੇ ਜਿਸ ਤਰੀਕੇ ਨਾਲ ਲੋਕਾਂ ਨੇ ਉੱਥੇ ਕੀਤਾ, ਜਿਹੜੇ ਉਹਨਾਂ ਨੇ ਸ਼ੇਖ ਮੁਜੀਬੁਰ ਰਹਿਮਾਨ ਦੀ ਯਾਦ 'ਚ ਬਣੇ ਬੰਗਬੰਧੂ ਮੈਮੋਰੀਅਲ ਜਿਹੜਾ ਵਾ ਉਹਨੂੰ ਅੱਗ ਲਾਤੀ ਆ।
ਹੂੰ ਹੂੰ
ਉਹਨਾਂ ਦੇ ਇੱਕ ਉਹਨਾਂ ਦਾ ਕੋਈ ਲੀਡਰ ਆ, ਉਹਦੇ ਹੋਟਲ ਨੂੰ ਅੱਗ ਲਾਤੀ, ਚੌਵੀ ਲੋਕ ਉਹਦੇ ਅੰਦਰ ਸੜ ਕੇ ਮਰ ਗਏ ਆ। ਤੇ ਜਿਹੜੀ ਫਾਇਰ ਬ੍ਰਿਗੇਡ ਤੇ ਜਿਹੜੇ ਉਹਨਾਂ ਦੀ ਅੱਗ ਬੁਝਾਉਣ ਵਾਲੇ ਲੋਕ ਸੀ ਜਾਂ ਜਿਹੜੇ ਸਿਕਿਉਰਿਟੀ ਵਾਲੇ ਲੋਕ ਸੀ, ਉਹਨਾਂ ਨੂੰ ਹੋਟਲ ਦੇ ਨੇੜੇ ਨਹੀਂ ਜਾਣ ਦਿੱਤਾ ਗਿਆ।
ਹੂੰ ਜੀ
ਤੇ ਦੂਜੇ ਪਾਸੇ ਜਿਹੜੀ ਪੁਲਿਸ ਆ ਉਹ ਸਾਰੇ ਸਾਰੇ ਹੜਤਾਲ ਤੇ ਚਲ ਗਏ ਆ।
ਹੂੰ
ਉਹਨਾਂ ਦੀ ਇੱਕ ਵੱਡੀ ਐਸੋਸੀਏਸ਼ਨ ਆ, ਉਹਨਾਂ ਨੇ ਕਿਹਾ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ, ਸਾਡਾ ਕੀ ਕਸੂਰ ਹੈ?
ਹੂੰ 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 ਪਰ ਇਹਦੇ 'ਚ ਲੋਕਾਂ ਨੂੰ ਵੀ ਥੋੜਾ ਸਮਝਣ ਦੀ ਜ਼ਰੂਰਤ ਹੈਗੀ ਆ।
ਸਰਕਾਰਾਂ ਕਾਨੂੰਨ ਬਣਾਉਂਦੀਆਂ, ਸਾਨੂੰ ਆਰਡਰ ਕਰਦੇ ਆ, ਅਸੀਂ ਉਹ ਆਰਡਰ ਇੰਪਲੀਮੈਂਟ ਕਰਨੇ ਹੁੰਦੇ ਆ।
ਇੱਕ ਹੁੜਦੰਗ ਜਿਹੜਾ ਉਹ ਮੱਚਿਆ ਹੋਇਆ ਕਿ ਜਿਸ ਨੂੰ ਮਰਜ਼ੀ ਅੱਗ ਲਾ ਦਿਓ, ਜਿਹਨੂੰ ਮਰਜ਼ੀ ਮਾਰ ਦਿਓ, ਕੁੱਟ ਦਿਓ।
ਇਹ ਹੁੰਦਾ ਤੇ ਇਦਾਂ ਹੀ ਆ, ਜਦੋਂ ਜਦੋਂ ਇਹੋ ਜਿਹੇ ਲੋਕ ਕਰਦੇ ਆ, ਇਹ ਕੰਮ ਕਰਦੇ ਆ, ਤੇ ਉਹ ਕੋਈ ਦੇਸ਼ ਭਗਤ ਲੋਕ ਨਹੀਂ ਹੈ।
ਜੀ।
ਮੈਂ ਜਿਵੇਂ ਪਹਿਲਾਂ ਕਹਿ ਰਿਹਾ ਕਿ ਇਹ ਇਹਦੇ ਪਿੱਛੇ ਜਿਹੜੀ ਗੇਮ ਆ, ਇਹਦੇ ਵਿੱਚ ਬਹੁਤ ਸਾਰੀਆਂ ਬਾਹਰ ਦੀਆਂ ਏਜੰਸੀਆਂ ਵੀ ਹੋ ਸਕਦੀਆਂ ਨੇ।
ਹੂੰ ਜੀ। ਹੂੰ ਜੀ।
ਇੱਥੋਂ ਤੱਕ ਕਿ I S I the role ਹੋ ਸਕਦਾ, ਕਿਉਂਕਿ ਉਹ ਮਤਲਬ ਮਨ ਵਿੱਚ ਪਾਕਿਸਤਾਨ ਵਾਲੇ ਇੱਕ ਬੜੇ ਚਿਰ ਤੋਂ ਬੰਗਲਾਦੇਸ਼ ਦੇ ਬਣਨ ਨੂੰ ਜਿਹੜਾ ਉਹ ਆਪਣੇ ਮਨਾਂ 'ਚ ਵਸਾ ਕੇ ਬੈਠੇ ਹੋਏ ਆ।
ਹੂੰ ਜੀ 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 ਜੀ। ਹੂੰ
ਅੱਜ ਵੀ ਇੱਥੇ ਵੀ ਕੋਈ ਪਾਕਿਸਤਾਨੀ ਵੀਰਾਂ ਨਾਲ ਗੱਲ ਕਰਦੇ ਨਾ, ਭਾਵੇਂ ਉਹ ਜਿੰਨੇ ਮਰਜ਼ੀ ਲਿਬਰਲ ਹੋਣ, ਤੇ ਉਹ ਬੜਾ, ਮੈਂ ਇੱਥੇ ਕੰਮ ਕਰਦੇ ਸੀ ਇੱਕ ਆਸਟ੍ਰੇਲੀਅਨ ਕੰਪਨੀ ਤੇ, ਇੱਕ ਵਕੀਲ ਹੋਇਆ ਕਰਦਾ ਸੀ ਸਾਡੇ ਨਾਲ, ਤੇ ਅਸੀਂ ਇੱਕ ਵਾਰੀ ਰਾਤ ਹੋਟਲ ਠਹਿਰੇ ਸੀ ਆਪਣੇ ਨਿਆਗਰਾ ਫਾਲ ਉੱਥੇ ਕੰਮ ਦੇ ਸੰਬੰਧ 'ਚ, ਤੇ ਰਾਤ ਨੂੰ ਸਾਡੀ ਡਿਸਕਸ਼ਨ ਚੱਲਣ ਲੱਗ ਗਈ, ਤੇ ਉਹ ਕਹਿੰਦਾ ਹੈ ਕਿ ਦੁਨੀਆ ਦੇ ਇਤਿਹਾਸ 'ਚ ਪਹਿਲੀ ਗੱਲ ਹੈ ਕਿ ਇੱਕ ਐਨਮੀ ਨੇ ਸਾਡਾ ਮੁਲਕ ਤੋੜ ਦਿੱਤਾ।
ਹੂੰ ਜੀ ਜੀ। ਜੀ। ਹੂੰ
ਤੇ ਇੱਕ ਸਾਡੇ ਨਾਲ ਇਰਾਨੀ ਸੀਗਾ ਜੈਂਟਲਮੈਨ, ਉਹ ਕਹਿੰਦਾ ਤੂੰ ਐਨਮੀ ਸ਼ਬਦ ਕਿਉਂ ਵਰਤਿਆ? ਅਸੀਂ ਵੀ ਉਹਨੂੰ ਪ੍ਰੋਟੈਸਟ ਕੀਤਾ, ਅਸੀਂ ਕਿਹਾ ਇਹ ਆਰਮੀ ਦਾ ਸ਼ਬਦ ਹੈ ਐਨਮੀ, ਲੋਕ ਇੱਕ ਦੂਜੇ ਦੇ ਐਨਮੀ ਨਹੀਂ ਹੁੰਦੇ।
ਹੂੰ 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 ਹੂੰ
ਤੇ ਉਹ ਸਿਰ ਉਡਾਉਣ ਲੱਗ ਗਿਆ ਵਕੀਲ।
ਹੂੰ
ਉਹ ਜਿਹੜਾ ਇਰਾਨੀ ਕਹਿੰਦਾ, ਉਹ ਕਹਿੰਦਾ ਰੋਕੋ, ਇਹ ਤੇਰੇ ਤੇਰੇ ਮੁਲਕ ਦੀ ਜਿਹੜੀ ਆ ਮੇਰੇ ਪਿਓ ਤੋਂ ਛੋਟੀ ਉਮਰ ਆ।
ਹੂੰ ਜੀ।
ਤੇ ਹੁਣ ਵੀ ਪਾਕਿਸਤਾਨ ਦਾ ਮੈਂ ਅੱਜ ਜਿਹੜਾ ਉਹਨਾਂ ਦਾ ਬੜਾ ਹਾਮਦ ਹੈਗਾ, ਬੜਾ ਉਹਦਾ ਸੁਣ ਰਿਹਾ ਸੀਗਾ, ਉਹ ਕਹਿ ਰਿਹਾ ਕਿ ਪੰਜਾਹ ਸਾਲ ਹੀ ਹੋਏ ਅਜੇ ਤਾਂ, ਪੰਜਾਹ ਸਾਲ ਹੀ ਪਹਿਲਾਂ ਸਾਡਾ ਹਿੱਸਾ ਹੁੰਦਾ ਸੀ ਕਦੀ, ਉਹ ਉਹ ਸਾਡਾ ਦੇਸ਼ ਸੀਗਾ।
ਹੂੰ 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 ਹੂੰ
ਤੇ ਉਹਨਾਂ ਨੂੰ ਪੁੱਛਿਆ ਕਿ ਪਝੱਤਰ ਸਾਲ ਹੀ ਹੋਏ ਅਜੇ ਪਾਕਿਸਤਾਨ ਬਣੇ ਨੂੰ, ਪਾਕਿਸਤਾਨ ਵੀ ਕਿਤੇ ਜੱਦੀ ਪੁਸ਼ਤੀ ਥੋੜਾ ਸੀਗਾ, ਪੰਜਾਹ ਤੇ ਪਝੱਤਰ 'ਚ ਕਿੰਨਾ ਫਰਕ ਹੁੰਦਾ।
ਹੂੰ <laughs> ਜੀ ਜੀ।
ਸੋ ਜਿਹੜੀ ਪਾਕਿਸਤਾਨ ਦੀ ਮਾਈਂਡ ਸੈਟ ਆ, ਉਹ ਵੀ ਕਿਤੇ ਨਾ ਕਿਤੇ ਬੰਗਲਾਦੇਸ਼ ਬਣਨ ਦੇ ਖਿਲਾਫ ਅਜੇ ਤੱਕ ਆਪਣੇ ਮਨਾਂ 'ਚ ਵਿਸ ਘੋਲ ਰਿਹਾ, ਤੇ ਉਹਨਾਂ ਦੀਆਂ ਏਜੰਸੀਆਂ ਲਗਾਤਾਰ ਉੱਥੇ ਡਿਸਟਰਬੈਂਸ ਪੈਦਾ ਕਰਨ ਦੀ ਕੋਸ਼ਿਸ਼ ਕਰਦੀਆਂ।
ਹੂੰ ਹੂੰ ਜੀ।
ਹੁਣ ਜਦੋਂ ਭਾਰਤ 'ਚ ਪੁੱਛਿਆ ਗਿਆ ਕਿ ਕੀ ਇਹਦੇ ਪਿੱਛੇ I S I ਦਾ ਹੱਥ ਹੋ ਸਕਦਾ, ਤੇ ਉਹ ਕਹਿੰਦੇ ਕਿ ਜਿੰਨੇ ਕੱਟੜਪੰਥੀ ਹੈਗੇ ਸੀਗੇ ਮੌਲਾਨੇ ਤੇ ਜਾਂ ਜਿਹੜੇ ਲੋਕ, ਉਹਨਾਂ ਦੀਆਂ ਤੁਸੀਂ ਪਾਕਿਸਤਾਨ ਦੀ ਵੈਬਸਾਈਟ ਤੇ, ਉਹਨਾਂ ਦੇ ਰਾਜਦੂਤਾਂ ਦੀ ਵੈਬਸਾਈਟ ਤੇ ਫੋਟੋਆਂ ਵੇਖ ਸਕਦੇ ਹੋ।
ਹੂੰ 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 ਹੂੰ
ਮਤਲਬ ਇਹ ਕਿ ਕਿਤੇ ਨਾ ਕਿਤੇ ਪਾਕਿਸਤਾਨ ਔਰ ਬਾਹਰਲੀਆਂ ਹੋਰ ਤਾਕਤਾਂ ਜਿਹੜੀਆਂ ਉਹਨੂੰ ਅਸਥਿਰ ਕਰਨਾ ਚਾਹੁੰਦੀਆਂ।
ਹੂੰ ਹੂੰ
ਤੇ ਦੂਜੀ ਸਭ ਤੋਂ ਵੱਡੀ ਗੱਲ ਆ, ਓਨੀ ਵੱਡੀ ਫੇਲਿਅਰ ਸ਼ੇਖ ਹਸੀਨਾ ਦੀ ਨਹੀਂ ਗੀ ਜਿੰਨੀ ਵੱਡੀ ਫੇਲਿਅਰ ਭਾਰਤ ਸਰਕਾਰ ਦੀ ਆ।
ਜੀ।
ਜਿਹੜੀ ਸ਼ੇਖ ਹਸੀਨਾ ਆ, ਉਹ ਕੱਟੜਪੰਥੀਆਂ ਦੇ ਵਿੱਚ ਤੇ ਭਾਰਤ ਦੇ ਵਿੱਚ ਇੱਕ ਕੰਧ ਵਾਂਗ ਖੜੀ ਸੀ, ਲਿਬਰਲ ਸੋਚ ਵਾਲੀ ਲੇਡੀ ਸੀ, ਤੇ ਉਹ ਕੰਧ ਕਿਤੇ ਨਾ ਕਿਤੇ ਢਹਿ ਗਈ ਆ, ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੁਸਤਾਨ ਲਈ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਸਕਦੀਆਂ।
ਹੂੰ ਜੀ। ਹੂੰ ਬੰਗਲਾਦੇਸ਼ ਦੀ ਸੰਸਦ ਵੀ ਕਹਿੰਦੇ ਭੰਗ ਕਰ ਦਿੱਤੀ, ਉੱਥੋਂ ਦੇ ਰਾਸ਼ਟਰਪਤੀ ਨੇ ਹੁਕਮ ਜਾਰੀ ਕੀਤਾ ਤੇ ਪ੍ਰਦਰਸ਼ਨਕਾਰੀ ਜਿਹੜੇ ਆ ਉਹ ਪ੍ਰਦਰਸ਼ਨ ਕਰਦੇ ਜਿਹੜੇ ਹੈਗੇ ਆ ਉਹ ਬੰਗਲਾਦੇਸ਼ ਦੀ ਸੰਸਦ ਦੇ ਵਿੱਚ ਵੀ ਪਹੁੰਚ ਗਏ।
ਉਹ ਬਿਲਕੁਲ ਜੀ, ਉਹ ਸੰਸਦ ਵਿੱਚ ਵੀ ਪਹੁੰਚ ਗਏ, ਸਭ ਪਾਸੇ ਅੱਗਾਂ ਲੱਗੀਆਂ ਹੋਈਆਂ, ਕੰਟਰੋਲ ਅਜੇ ਆਰਮੀ ਕੋਲੋਂ ਵੀ ਪੂਰਾ ਨਹੀਂ ਹੋਇਆ।
ਹੂੰ
ਤੇ ਜਿਹੜੇ ਰਾਸ਼ਟਰਪਤੀ ਨੇ ਮੁਹੰਮਦ ਸ਼ਹਾਬੁੱਦੀਨ, ਉਹਨਾਂ ਨੇ ਲੋਕਾਂ ਨੂੰ ਠੰਡਿਆਂ ਕਰਨ ਲਈ ਜਿਹੜੀ ਸੰਸਦ ਚੁਣੀ ਗਈ ਸੀ ਜਨਵਰੀ 'ਚ, ਉਹਨੂੰ ਭੰਗ ਕਰ ਦਿੱਤਾ ਆ।
ਉਹਨੂੰ ਭੰਗ ਕਰ। ਹੂੰ
ਤੇ ਨੋਟਿਸ ਲਾਇਆ ਗਿਆ ਕਿ ਸਾਡੀ ਮੀਟਿੰਗ ਹੋਈ ਹੈ ਤਿੰਨਾਂ ਜਿਹੜੀਆਂ ਸੈਨਾਵਾਂ ਦੇ ਮੁਖੀਆਂ ਦੀ, ਤੇ ਉਹਦੇ ਨਾਲ ਅਸੀਂ ਜਿਹੜੀ ਸਿਵਲ ਸੁਸਾਇਟੀ ਦੇ ਲੋਕ ਆ ਜਾਂ ਜਿਹੜੇ ਵਿਰੋਧੀ ਪਾਰਟੀਆਂ ਦੇ ਲੀਡਰ ਆ ਉਹਨਾਂ ਨੂੰ ਵੀ ਲਿਆ, ਵਿਦਿਆਰਥੀ ਅੰਦੋਲਨ ਦੇ ਲੀਡਰਾਂ ਨੂੰ ਨਾਲ ਬਹਾਇਆ, ਤੇ ਉਹ ਤੋਂ ਬਾਅਦ ਅਸੀਂ ਸੰਸਦ ਭੰਗ ਕਰਨ ਦਾ ਫੈਸਲਾ ਕੀਤਾ।
ਹੂੰ ਹੂੰ
ਤੇ ਬਾਕੀ ਹੁਣ ਇਹ ਆ ਕਿ ਕੋਸ਼ਿਸ਼ ਕਰਨਗੇ, ਜਿਹੜੀ ਉਹ ਮੈਡਮ ਸੀਗੀ ਖਾਲਦਾ ਜੀਆ ਆਪੋਜੀਸ਼ਨ ਵਾਲੇ, ਉਹ ਬਿਮਾਰ ਵੀ ਚੱਲ ਰਿਹਾ ਤੇ ਉਹ ਹਾਊਸ ਅਰੈਸਟ ਸੀ, ਉਹਨਾਂ ਨੂੰ ਵੀ ਇਹਨਾਂ ਨੇ ਰਿਹਾ ਕਰ ਦਿੱਤਾ।
ਹੂੰ ਜੀ। ਜਿਵੇਂ ਅਸੀਂ ਗੱਲ ਕੀਤੀ ਸੀ ਕੱਲ ਵੀ ਕਿ ਉੱਥੇ ਮੰਦਰਾਂ ਦੇ ਉੱਤੇ ਵੀ ਅਟੈਕ ਹੋਏ, ਉਸ ਨੂੰ ਲੈ ਕੇ ਭਾਰਤ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਹੋਰਾਂ ਨੇ ਬਿਆਨ ਦਿੱਤਾ।
ਬਿਲਕੁਲ, ਜੈ ਸ਼ੰਕਰ ਨੇ ਰਾਜ ਸਭਾ 'ਚ ਬਿਆਨ ਦੇਣਾ ਪਿਆ। ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਜਿਹੜੇ ਘੱਟ ਗਿਣਤੀ ਆ ਉੱਥੇ, ਉਹਨਾਂ ਦੇ ਕਾਰੋਬਾਰ ਵੀ ਜਿਹੜੇ ਆ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉੱਥੇ ਦੇ ਮੰਦਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਤੇ ਜਿਹੜੀ ਮੌਜੂਦਾ ਸਥਿਤੀ ਆ ਉਹ ਜਿਹੜੀ ਆ ਉਹ ਸਾਡੇ ਵਾਸਤੇ ਬੜੀ ਚਿੰਤਾਮਈ ਆ ਭਾਰਤ ਵਾਸਤੇ।
ਜੀ। ਹੂੰ ਹੂੰ ਹੂੰ
ਗੱਲ ਤੇ ਇਹ ਹੈ ਨਾ, ਹੁਣ ਚਿੰਤਾ ਕਰਨੀ, ਉਹ ਕਹਿੰਦੇ ਹੁੰਦੇ ਆ ਪਛਤਾਏ ਕਿਆ ਬਣੇ ਜਬ ਚਿੜੀਆ ਚੁੱਗ ਗਈ ਖੇਤ।
ਬਿਲਕੁਲ।
ਜਦੋਂ ਸਮਾਂ ਸੀ ਰਹਿੰਦੇ ਸਮੇਂ, ਉਦੋਂ ਤੁਸੀਂ ਇਹ ਕਹਿੰਦੇ ਰਹੇ, ਤੁਹਾਡੀ ਜਿਹੜੀ ਵਿਦੇਸ਼ ਪਾਲਿਸੀ ਉਹ ਤੁਸੀਂ ਕਹਿੰਦੇ ਰਹੇ ਕਿ ਉਹਨਾਂ ਦਾ ਇੰਟਰਨਲ ਮਾਮਲਾ, ਉਹ ਸਹੀ ਸਮੇਂ ਤੁਸੀਂ ਦਖਲ ਨਹੀਂ ਦਿੱਤਾ।
ਹੂੰ ਉਦੋਂ ਕੰਟਰੋਲ। ਹੂੰ
ਅੱਜ ਮੈਂ ਭਾਰਤ ਦੇ ਕੁਝ ਅਖਬਾਰਾਂ ਨੂੰ ਵੇਖਿਆ, ਉਹ ਚ ਕਿਹਾ ਕਿ ਬਾਗੀਆਂ ਨੂੰ ਸਬਕ ਸਿਖਾਏਗੀ ਭਾਰਤ ਦੀ ਫੌਜ, ਜਿੱਦਾਂ ਉਹ ਫੁਕਰੀ ਮਾਰ ਦਿੰਦੇ ਬਾਅਦ ਚ, ਤੇ ਉਦਾਂ ਦੀਆਂ ਹੈਡਲਾਈਨਾਂ ਲੱਗੀਆਂ ਹੋਈਆਂ ਨੇ ਕਿ ਭਾਰਤ ਦੀ ਫੌਜ ਦੀ ਗੱਲ ਹੋ ਗਈ ਹੈ ਜਨਰਲ ਨਾਲ, ਭਾਰਤ ਦੀ ਫੌਜ ਕਿਸੇ ਵੇਲੇ ਵੀ ਇੰਟਰ ਕਰ ਸਕਦੀ ਆ, ਜਿਹੜਾ ਕਿ ਇਦਾਂ ਦਾ ਹੋਣਾ ਹੁਣ ਸੰਭਵ ਨਹੀਂ ਆ।
ਹੂੰ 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 ਜੀ।
ਤੇ ਇਹ ਸਾਰੀ ਬਕਵਾਸਬਾਜ਼ੀ ਜਿੱਦਾਂ ਭਾਰਤ ਦਾ ਮੀਡੀਆ ਕਰਦਾ ਉਦਾਂ ਦੀ ਕਰੀ ਜਾ ਰਿਹਾ।
ਬਿਲਕੁਲ, ਇਹ ਗੱਲ ਜਿਹੜੀ ਭਾਰਤ ਕਰਦਾ ਰਿਹਾ ਕਿ ਉਹਨਾਂ ਦਾ ਅੰਦਰੂਨੀ ਮਾਮਲਾ, ਉਹ ਕਿਤੇ ਨਾ ਕਿਤੇ ਇਹਨਾਂ ਦਾ ਵੀ ਆਪਣੇ ਆਪ ਨੂੰ ਪਿੱਛੇ ਕਰਨਾ ਇਹ ਗੱਲ ਦਾ ਦਰਸਾਉਂਦਾ ਹੋਏਗਾ ਕਿ ਅਸੀਂ ਉਹਨਾਂ ਦੀ ਇਲੈਕਸ਼ਨ ਇਲੈਕਸ਼ਨ ਦੇ ਵਿੱਚ ਵੀ ਅਸੀਂ ਪਾਰਟਿਸਿਪੇਟ ਨਹੀਂ ਕੀਤਾ।
ਬੜੀ ਵੱਡੀ ਕਮਜ਼ੋਰੀ ਹੈ,
ਕਈ ਵਾਰ ਇਸ ਤਰ੍ਹਾਂ ਦਾ ਬਿਆਨ ਉਸ ਚੀਜ਼ ਨੂੰ ਲੈ ਕੇ ਵੀ ਦਿੱਤਾ ਜਾਂਦਾ।
ਬਿਲਕੁਲ ਬੜੀ ਵੱਡੀ ਕਮਜ਼ੋਰੀ ਆ ਭਾਰਤ ਦੀ।
ਜੀ।
ਤੇ ਭਾਰਤ ਵਿਰੋਧੀ ਇੱਕ ਉੱਥੇ ਏਜੰਡਾ ਬੜੇ ਚਿਰ ਤੋਂ ਚੱਲਦਾ ਸੀਗਾ।
ਹੂੰ ਹੂੰ
ਇਹਨਾਂ ਨੂੰ ਆਪਣੇ ਜਿਹੜੀ ਇੰਟੈਲੀਜੈਂਸ ਤੇ ਆਪਣੇ ਪ੍ਰਬੰਧ ਨਾਲ ਦੀ ਨਾਲ ਰੱਖਣੇ ਚਾਹੀਦੇ ਸੀਗੇ।
ਜੀ।
ਤੇ ਹੁਣ ਵੀ ਕਹਿੰਦੇ ਕਿ ਉੱਨੀ ਹਜ਼ਾਰ ਸਟੂਡੈਂਟ ਹੀ ਆ ਉੱਥੇ, ਜਿਨ੍ਹਾਂ ਚੋਂ ਅਜੇ ਸੱਤ ਤੋਂ ਅੱਠ ਹਜ਼ਾਰ ਸਟੂਡੈਂਟ ਹੈ, ਦਸ ਗਿਆਰਾਂ ਹਜ਼ਾਰ ਸਟੂਡੈਂਟ ਅਜੇ ਉੱਥੇ ਆ, ਉਹਨਾਂ ਦੇ ਉੱਤੇ ਬੜਾ ਵੱਡਾ ਖਤਰਾ ਬਣਿਆ ਪਿਆ ਵਾ।
ਹੂੰ ਹੂੰ ਜੀ।
ਤੇ ਇਹਦੇ ਨਾਲ ਦੀ ਨਾਲ ਇੱਕ ਕਰੋੜ ਦੇ ਕਰੀਬ ਉੱਥੇ ਹਿੰਦੂ ਵਸੋਂ ਵੀ ਆ।
ਜੀ।
ਹੁਣ ਜੇ ਹਾਲਾਤ ਇਦਾਂ ਹੀ ਰਹੇ, ਕੱਟੜਪੰਥੀਆਂ ਦੀ ਤਾਕਤ ਚ ਆ ਗਏ, ਤੇ ਉਹ ਹਿੰਦੂ ਜਿਹੜੇ ਆ ਉਹਨਾਂ ਦਾ ਉੱਥੇ ਰਹਿਣਾ ਬੜਾ ਦੁੱਭਰ ਹੋ ਜਾਊਗਾ।
ਹੂੰ ਹੂੰ ਜੀ।
ਇੱਕ ਵਾਰੀ ਫੇਰ ਹਿੰਦੁਸਤਾਨ ਵਾਸਤੇ ਬੜੀ ਵੱਡੀ ਸਮੱਸਿਆ ਬਣ ਜਾਊਗੀ, ਜਿੱਦਾਂ ਕਰੋੜਾਂ ਦੀ ਗਿਣਤੀ 'ਚ ਜਦੋਂ ਉੱਨੀ ਸੌ ਇਕਹੱਤਰ ਦੀ ਲੜਾਈ ਹੋਈ ਆ ਤੇ ਭਾਰਤ ਵਿੱਚ ਰਿਫਿਊਜੀ ਆ ਗਏ ਸੀ ਤੇ ਭਾਰਤ ਦੀ ਜਿਹੜੀ ਅਰਥ ਵਿਵਸਥਾ ਸਾਰੀ ਡਾਵਾਡੋਲ ਹੋ ਗਈ ਸੀ।
ਹੂੰ ਹੂੰ
ਹੁਣ ਜੇ ਇੱਕ ਕਰੋੜ ਲੋਕਾਂ ਨੂੰ ਭਾਰਤ ਨੂੰ ਐਕਸੈਪਟ ਕਰਨਾ ਪਿਆ, ਤੇ ਸੀ ਏ ਏ ਜਿਹੜਾ ਭਾਰਤ ਨੇ ਬਣਾਇਆ ਉਹ ਚ ਨਿਯਮ ਵੀ ਇਹ ਆ ਕਿ ਬਾਹਰਲੇ ਮੁਲਕ ਵਿੱਚ ਰਹਿ ਰਹੇ ਹਿੰਦੂ, ਜੈਨੀ, ਬੁੱਧ, ਗੌਤਮ ਜਾਂ ਜਾਂ ਕੋਈ ਵੀ ਹੋਰ ਸਿੱਖ, ਮੁਸਲਮਾਨਾਂ ਨੂੰ ਛੱਡ ਕੇ ਜੇ ਉਹਨਾਂ ਤੇ ਕੋਈ ਬਿਪਤਾ ਬਣਦੀ ਤੇ ਅਸੀਂ ਉਹਨਾਂ ਨੂੰ ਆਪਣੀ ਸਿਟੀਜ਼ਨਸ਼ਿਪ ਦੇਵਾਂਗੇ।
ਜੀ। ਜੀ। ਹੂੰ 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 ਹੂੰ
ਸੋ ਜੇ ਕਾਨੂੰਨੀ ਤੌਰ ਤੇ ਵੀ ਜੇ ਉਹ ਇੱਕ ਕਰੋੜ ਲੋਕ ਭਾਰਤ ਆਉਣ ਤੇ ਭਾਰਤ ਨੂੰ ਉਹਨਾਂ ਨੂੰ ਸੰਭਾਲਣਾ ਪਏਗਾ ਔਰ ਬੜੀ ਵੱਡੀ ਸਿਰਦਰਦੀ ਹੋਏਗੀ।
ਹੂੰ ਜੀ। ਜੀ। ਸਰਬ ਪਾਰਟੀ ਮੀਟਿੰਗ ਵੀ ਜਿਹੜੀ ਕੀਤੀ ਗਈ ਹੈ ਭਾਰਤ ਦੇ ਵਿੱਚ, ਸਿਆਸੀ ਹਾਲਾਤ ਜਿਹੜੇ ਉਹਨਾਂ ਦੇ ਉੱਤੇ ਕਹਿੰਦੇ ਨਜ਼ਰ ਰੱਖੀ ਜਾ ਰਹੀ ਹੈ।
ਉਹ ਕਹਿ ਜਾ ਰਿਹਾ ਜੀ ਹੁਣ ਸਰਬ ਪਾਰਟੀ ਮੀਟਿੰਗ ਕਰੀ ਜਾਓ, ਕੁਝ ਕਰੀ ਜਾਓ, ਹੁਣ ਜਦੋਂ ਤੁਹਾਡੇ ਹੱਥ ਚੋਂ ਤਾਕਤ ਨਿਕਲ ਹੀ ਗਿਆ ਤੇ ਹੁਣ ਤੁਸੀਂ ਕੀ ਕਰ ਸਕਦੇ ਹੋ?
ਹੂੰ ਜੀ।
ਤੇ ਹੁਣ ਉਹ ਕਹਿ ਰਹੇ ਆ ਕਿ ਜਿਹੜੀ ਸਾਨੂੰ ਖੁਸ਼ੀ ਆ ਕਿ ਬੰਗਲਾਦੇਸ਼ ਦੀ ਜਿਹੜੀ ਸਰਕਾਰ ਆ ਉਹਦਾ ਜਿਹੜਾ ਮੌਜੂਦਾ ਰਵੱਈਆ ਵਾ ਤੇ ਉਹਦਾ ਸਾਨੂੰ ਸਮਰਥਨ ਮਿਲ ਰਿਹਾ ਵਾ। ਤੇ ਸੋਮਵਾਰ ਰਾਤ ਨੂੰ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕੈਬਨਿਟ ਕਮੇਟੀ ਦੀ ਜਿਹੜੀ ਮੀਟਿੰਗ ਆ ਉਹਦੇ 'ਚ ਸਾਰਾ ਬਰੀਫ ਕੀਤਾ ਗਿਆ ਸੀਗਾ ਤੇ ਸਾਰੀ ਉਹਨਾਂ ਨੂੰ ਜਾਣਕਾਰੀ ਤੇ ਹੁਣ ਮਤਲਬ ਮੀਟਿੰਗਾਂ ਵੱਡੇ ਪੱਧਰ ਤੇ ਭਾਰਤ ਵਿੱਚ ਵੀ ਚੱਲ ਰਹੀਆਂ ਤੇ ਨਿਗਾਹ ਰੱਖੀ ਜਾ ਰਹੀ, ਕਿਉਂਕਿ ਭਾਰਤ ਦੇ ਬਹੁਤ ਸਾਰੇ ਹਿੱਤ ਬੰਗਲਾਦੇਸ਼ ਦੇ ਨਾਲ ਜੁੜੇ ਹੋਏ ਆ।
ਹੂੰ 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 ਜੀ।
ਇਸ ਕਰਕੇ ਇਹਨਾਂ ਨੂੰ ਕਿਤੇ ਨਾ ਕਿਤੇ ਤੇ ਸਭ ਤੋਂ ਵੱਡਾ ਅਸਰ ਵੀ ਚੰਗਾ ਜਾਂ ਬੁਰਾ ਕੋਈ ਵੀ ਘਟਨਾ ਹੁੰਦੀ ਇਹਨਾਂ ਨਾਲ ਦੇ ਮੁਲਕਾਂ 'ਚ ਤੇ ਭਾਰਤ ਤੇ ਪੈਂਦਾ।
ਹੂੰ ਅਮਰੀਕਾ ਨੇ ਵੀ ਇਹਦੇ ਉੱਤੇ ਵੀ ਜਿਹੜਾ ਬਿਆਨ ਹੈ ਉਹ ਦਿੱਤਾ ਵਾ। ਉਹਨਾਂ ਨੇ ਕਿਹਾ ਹੈ ਕਿ ਉੱਥੇ ਜਿਹੜੀ ਇਲੈਕਸ਼ਨ ਹੈ ਲੋਕਤੰਤਰੀ ਸਿਧਾਂਤਾਂ ਤੇ ਬੰਗਲਾਦੇਸ਼ ਦੇ ਲੋਕਾਂ ਦੀ ਜੋ ਇੱਛਾ ਉਸ ਮੁਤਾਬਕ ਹੋਣੀ ਚਾਹੀਦੀ ਹੈ।
ਆ ਉਹਨਾਂ ਨੇ ਕਿਹਾ ਜੀ ਸਾਡੀ ਵੀ ਕੋਈ ਦਖਲਅੰਦਾਜ਼ੀ ਨਹੀਂ, ਜੋ ਲੋਕ ਚਾਹਣਗੇ ਉਦਾਂ ਦੀ ਉਹ ਸਰਕਾਰ ਬਣਾ ਲੈਣਗੇ।
ਹੂੰ
ਪਰ ਮੈਥਿਊ ਮਿਲਰ ਜਿਹੜੇ ਰੋਜ਼ ਮੀਟਿੰਗ ਕਰਦੇ ਆ, ਪ੍ਰੈਸ ਕਾਨਫਰੰਸ ਕਰਦੇ ਆ ਸ਼ਾਮ ਨੂੰ, ਉਹ ਕਹਿੰਦੇ ਆ ਕਿ ਲੋਕ ਉੱਥੋਂ ਦੇ ਉੱਥੇ ਫੈਸਲਾ ਕਰਨ ਤੇ ਜਵਾਬਦੇਹੀ ਜਿਹੜੀ ਉਹ ਲੋਕਾਂ ਦੀ ਹੁੰਦੀ ਆ ਤੇ ਜਾਂ ਉੱਥੋਂ ਦੇ ਲੀਡਰਾਂ ਦੀ ਹੁੰਦੀ ਆ, ਬਾਹਰ ਦੇ ਮੁਲਕ ਦੀ ਕਿਸੇ ਦੀ ਜਵਾਬਦੇਹੀ ਨਹੀਂ ਗੀ।
ਹੂੰ ਜੀ।
ਤੇ ਬੰਗਲਾਦੇਸ਼ ਜਿਹੜਾ ਵਾ ਉਹ ਕਾਨੂੰਨ ਜਿਹੜਾ ਕਾਨੂੰਨ ਦੇ ਮੁਤਾਬਕ ਉੱਥੇ ਸਰਕਾਰ ਬਣਨੀ ਚਾਹੀਦੀ ਆ, ਜੋ ਵੀ ਉੱਥੇ ਅਗਲਾ ਸਰਕਾਰ ਆਵੇ ਧੱਕੇਸ਼ਾਹੀ ਨਾ ਹੋਵੇ, ਕਾਨੂੰਨੀ ਬਣੇ।
ਹੂੰ
ਤੇ ਜਿਹੜੇ ਹਿੰਸਾ ਕਰ ਰਹੇ ਲੋਕ, ਤੋੜ ਭੰਨ ਕਰ ਰਹੇ ਆ, ਇਹਨਾਂ ਦੀ ਵੀ ਜਵਾਬਦੇਹੀ ਨਿਸ਼ਚਿਤ ਕੀਤੀ ਆ।
ਹੂੰ ਹੂੰ
ਹੁਣ ਜਿੱਦਾਂ ਉਹ ਸੋਫੇ ਤੇ ਚੀਜ਼ਾਂ ਏਸੀ ਲਾ ਲਾ ਕੇ ਘਰਾਂ ਨੂੰ ਲੈ ਗਏ ਲੋਕ, ਤੇ ਉਹ ਸਾਰੇ ਆਇਡੈਂਟੀਫਾਈ ਕੀਤੇ ਜਾ ਸਕਦੇ ਆ।
ਹੂੰ ਜੀ।
ਤੇ ਜਿਹੜੇ ਚੋਰ ਉਚੱਕੇ ਜਾਂ ਲੁਟੇਰੇ ਲੋਕ ਆ, ਇਹ ਦੇਸ਼ ਭਗਤ ਥੋੜੇ ਹੁੰਦੇ ਆ।
ਮੈਨੂੰ ਲੱਗਦਾ ਕਿ ਇਸ ਚੀਜ਼ ਨੂੰ ਆਇਡੈਂਟੀਫਾਈ ਜੇ ਸਰਕਾਰ ਦੂਸਰੀ ਬਣਦੀ ਤੇ ਨਹੀਂ ਵੀ ਕੀਤਾ ਜਾਊ, ਕਿਉਂਕਿ ਜੋ ਕੁਝ ਉਹਨਾਂ ਨੇ ਕਰਾਇਆ ਆਪਣੇ ਹੱਥੀਂ ਕਰਵਾਇਆ।
ਬਿਲਕੁਲ ਬਿਲਕੁਲ, ਇਸ ਤਰ੍ਹਾਂ ਹੁੰਦਾ, ਹਮੇਸ਼ਾ ਇਦਾਂ ਹੁੰਦਾ।
ਜੀ ਹੂੰ ਬਿਲਕੁਲ। ਅਗਲੀ ਗੱਲ ਕਰੀਏ ਵਿਦਿਆਰਥੀ ਮੁਹੰਮਦ ਯੂਨਸ ਹੋਰਾਂ ਦੀ ਅਸੀਂ ਗੱਲ ਕੀਤੀ ਸੀ, ਅੰਤਰਿਮ ਸਲਾਹਕਾਰ ਸਰਕਾਰ ਦੇ ਵਿੱਚ ਕਹਿੰਦੇ ਮੁੱਖ ਸਲਾਹਕਾਰ ਜਿਹੜਾ ਉਹਨਾਂ ਨੂੰ ਬਣਾਉਣਾ ਚਾਹੁੰਦੇ ਨੇ।
ਨਹੀਂ ਨਹੀਂ, ਉਹਨਾਂ ਨੇ ਉਹਨਾਂ ਨੇ ਜਿਹੜੇ ਹੈਗੇ ਨੇ ਨਾ ਜੀ ਮੁਹੰਮਦ ਯੂਨਸ ਹੀਰੀ, ਇਹ ਉੱਥੋਂ ਦੇ ਨੋਬਲ ਪ੍ਰਾਈਜ਼ ਵਿਨਰ ਨੇ।
ਹੂੰ ਜੀ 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 ਜੀ
ਇਹਨਾਂ ਨੇ ਕੱਲ ਪਰਸੋਂ ਵੀ ਇੱਕ ਕਮੈਂਟ ਕੀਤਾ ਸੀ ਕਿ ਭਾਰਤ ਵਿਦਿਆਰਥੀ ਚਾਹੁੰਦੇ ਆ ਕਿ ਉਹ ਉਹਨਾਂ ਨੂੰ ਜਿਹੜੀ ਆ ਚੀਫ ਸਲਾਹਕਾਰ ਬਣਾਉਣ, ਤੇ ਕੁਝ ਕੁ ਦੇ ਤੇ ਕਹਿਣਾ ਹੈ ਕਿ ਉਹਨਾਂ ਦੀ ਰਹਿਨੁਮਾਈ ਥੱਲੇ ਹੀ ਨਵੀਂ ਸਰਕਾਰ ਬਣੇ।
ਨਹੀਂ, ਮੈਂ ਉਹੀ ਕਹਿ ਰਿਹਾ ਕਿ ਵਿਦਿਆਰਥੀ ਜਿਹੜੇ ਆ, ਹਾਂ ਹੂੰ ਜੀ ਹੂੰ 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 ਜੀ ਹੂੰ
ਚਲੋ ਇੱਕ ਜੇ ਕੋਈ ਇਸ ਤਰ੍ਹਾਂ ਦਾ ਇੰਟੈਲੈਕਚੁਅਲ ਬੰਦੇ ਨੂੰ ਅੱਗੇ ਲਾਇਆ ਜਾਂਦਾ, ਸਿਆਸੀ ਬੰਦਿਆਂ ਨੂੰ ਲਾਂਭੇ ਰੱਖ ਕੇ, ਤੇ ਚੰਗੀ ਗੱਲ ਆ।
ਜੀ
ਸੋ ਜਿਹੜੇ ਸਟੂਡੈਂਟ ਨੇ ਉਹ ਚਾਹ ਰਹੇ ਨੇ ਕਿ ਜਿਹੜੇ ਮੁਹੰਮਦ ਯੂਨਸ ਹੀਰੀ ਆ ਉਹਨਾਂ ਨੂੰ ਉਹ, ਉਹ ਸਰਕਾਰ ਚਲਾਉਣ ਲਈ ਅੱਗੇ ਲਾਇਆ ਜਾਵੇ, ਉਹਨਾਂ ਨੂੰ ਘੱਟੋ ਘੱਟ ਜਿਹੜਾ ਵਾ ਮੁੱਖ ਸਲਾਹਕਾਰ ਤੇ ਲਾਇਆ ਜਾਵੇ।
ਹੂੰ ਹੂੰ ਜੀ।
ਤੇ ਮਤਲਬ ਸਟੂਡੈਂਟ ਵੱਲੋਂ ਇਹ ਆਫਰ ਗਈ ਆ, ਤੇ ਹੁਣ ਉਹ ਆਂਹਦੇ ਵੀ ਸਾਡੀ ਉਹਨਾਂ ਨਾਲ ਗੱਲਬਾਤ ਹੋ ਗਈ ਆ, ਤੇ ਉਹ ਇਸ ਔਖੀ ਘੜੀ ਦੇ ਵਿੱਚ ਦੇਸ਼ ਨੂੰ ਸੰਭਾਲਣ ਲਈ ਵੀ ਤਿਆਰ ਹੋ ਗਏ ਆ। ਤੇ ਜੇ ਉਹਨਾਂ ਨੂੰ ਉਹਨਾਂ ਨੂੰ ਸਰਕਾਰ ਬਣਾਉਂਦੀ ਹੈ ਤੇ ਫਿਰ ਅਸੀਂ ਪੂਰਾ ਸਮਰਥਨ ਦੇਵਾਂਗੇ।
ਹੂੰ
ਤੇ ਉਦੋਂ ਤੱਕ ਜੇ ਉਹ ਆਪਣੀ ਮਰਜ਼ੀ ਨਾਲ ਕਰਦੇ ਆ, ਜੇ ਸਿਵਲ ਸੁਸਾਇਟੀ ਤੇ ਵਿਦਿਆਰਥੀਆਂ ਨੂੰ ਤੇ ਸਾਨੂੰ ਪੁੱਛ ਕੇ ਨਹੀਂ ਕਰਦੇ ਤੇ ਕੋਈ ਸਰਕਾਰ ਥੋਪ ਦਿੱਤੀ ਜਾਂਦੀ ਆ, ਤੇ ਫਿਰ ਇਹ ਐਜੀਟੇਸ਼ਨ ਇਦਾਂ ਹੀ ਚੱਲੂਗੀ, ਅਸੀਂ ਇਹਨੂੰ ਰੋਕਣਾ ਨਹੀਂ ਆ।
ਜੀ ਹੂੰ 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 ਲੇਖਿਕਾ ਹੈ ਕੋਈ ਬੰਗਲਾਦੇਸ਼ ਦੀ ਤਸਲੀਮਾ ਨਸਰੀਨ, ਉਹਨਾਂ ਨੇ ਕਿਹਾ ਹੈ ਕਿ ਜਿਵੇਂ ਮੈਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀ ਉਸੇ ਤਰ੍ਹਾਂ ਇਸਲਾਮੀ ਤਾਕਤਾਂ ਨੇ ਹਸੀਨਾ ਨੂੰ ਦੇਸ਼ ਛੱਡ ਲੈਣੀ।
ਬੜਾ ਬੜਾ ਵੱਡਾ ਨਾਂ ਜੀ, ਉਹਨਾਂ ਉਹਨਾਂ ਲੱਜ਼ਾ ਨਾਂ ਦਾ ਇੱਕ ਨਾਵਲ ਲਿਖਿਆ ਸੀਗਾ, ਤੇ ਉਹਨਾਂ ਨੇ ਬੰਗਲਾਦੇਸ਼ ਦੀ ਇੰਟਰਨਲ ਹਾਲਾਤ ਜਿਹੜੇ ਉੱਤੇ ਸਾਰਾ ਕੁਝ ਉਹ 'ਚ ਲਿਖਿਆ ਸੀ ਕਿ ਕਿੱਦਾਂ ਉੱਥੇ ਜਿਹੜੇ ਕੱਟੜਪੰਥੀ ਨੇ ਉਹ ਲੋਕਾਂ ਨੂੰ ਮਤਲਬ ਤੰਗ ਪਰੇਸ਼ਾਨ ਕਰਦੇ ਆ, ਤੇ ਉਹਨਾਂ ਨੂੰ ਦੇਸ਼ ਨਿਕਾਲਾ ਸਹਿਣਾ ਪਿਆ ਸੀ।
ਜੀ। ਹੂੰ ਹੂੰ
ਉੱਨੀ ਸੌ ਨੜਿਨਵੇਂ 'ਚ ਉਹਨਾਂ ਨੂੰ ਦੇਸ਼ ਚੋਂ ਕੱਢ ਦਿੱਤਾ ਗਿਆ ਸੀ।
ਹੂੰ
ਉਹਨਾਂ ਨੇ ਅੱਜ ਕਿਹਾ ਹੈ ਕਿ ਸ਼ੇਖ ਹਸੀਨਾ ਨੂੰ ਕਿ ਜਿਹੜੇ ਕੱਟੜਪੰਥੀਆਂ ਦੀ ਖੁਸ਼ ਕਰਨ ਲਈ ਤੁਸੀਂ ਮੈਨੂੰ ਬਾਹਰ ਕੱਢਿਆ ਸੀ, ਅੱਜ ਉਹਨਾਂ ਨੇ ਹੀ ਤੁਹਾਨੂੰ ਬਾਹਰ ਕੱਢ ਦਿੱਤਾ।
ਹੂੰ ਹੂੰ
ਮਤਲਬ ਤੇ ਇਹ ਹੈ ਕਿ ਜਿਹੜੇ ਇਸਲਾਮੀ ਕੱਟੜਪੰਥੀ ਨੇ ਉਹ ਉੱਥੇ ਇਸਲਾਮੀਕਰਨ ਚਾਹੁੰਦੇ ਆ ਬੰਗਲਾਦੇਸ਼ ਦਾ, ਕਿਉਂਕਿ ਮੈਜੋਰਟੀ ਉੱਥੇ ਇਸਲਾਮੀ ਲੋਕਾਂ ਦੀ ਆ ਔਰ ਉਹ ਵੀ ਸੁੰਨੀ ਲੋਕ ਨੇ ਜ਼ਿਆਦਾ।
ਜੀ ਹੂੰ ਜੀ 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 ਹੂੰ
ਤੇ ਇਹ ਰਗ ਤੇ ਰਲਦੀ ਹੈ ਨਾ ਪਾਕਿਸਤਾਨ ਦੇ ਨਾਲ, ਹਾਲਾਂ ਭਾਸ਼ਾ ਦੇ ਆਧਾਰ ਤੇ ਜਾਂ ਕੋਈ ਚੀਜ਼ਾਂ ਦੇ ਆਧਾਰ ਤੇ ਬੰਗਲਾਦੇਸ਼ ਬਣਿਆ ਸੀਗਾ।
ਹੂੰ ਜੀ ਹੂੰ
ਤੇ ਜਿਸ ਤਰੀਕੇ ਨਾਲ ਪਾਕਿਸਤਾਨ ਨੇ ਬੰਗਲਾਦੇਸ਼ ਦੇ ਲੋਕਾਂ ਨੂੰ ਜਲੀਲ ਕੀਤਾ ਸੀ ਉਸ ਸਮੇਂ, ਉੱਥੋਂ ਦੀਆਂ ਔਰਤਾਂ ਦੀ ਬੇਇੱਜ਼ਤੀ ਕੀਤੀ ਸੀ, ਇਹ ਲੋਕ ਇਸਲਾਮੀ ਕੱਟੜਪਣ ਵਾਲੇ ਲੋਕ ਜਿਹੜੇ ਆ ਉਹਨਾਂ ਚੀਜ਼ਾਂ ਨੂੰ ਭੁੱਲ ਕੇ ਤੇ ਅੱਜ ਜਿਹੜਾ ਆ ਉਹ ਉਸ ਸਮੇਂ ਦੇ ਜਿਹੜੇ ਹੀਰੋ ਸੀਗੇ, ਕਿਸ ਤਰੀਕੇ ਨਾਲ ਅੱਜ ਸ਼ੇਖ ਮੁਜੀਬੁਰ ਰਹਿਮਾਨ ਦਾ ਬੁੱਤ ਆਪਾਂ ਟੁੱਟਦਾ ਵੇਖ ਰਹੇ ਆ, ਕਿਸ ਤਰੀਕੇ ਨਾਲ ਸਾਰਾ ਕੁਝ ਹੋ ਰਿਹਾ।
ਹੂੰ ਹੂੰ ਜੀ।
ਤੇ ਸੋ ਜਿਹੜੇ ਤਸਲੀਮਾ ਨਸਰੀਨ ਰੀ ਨੇ, ਉਹਨਾਂ ਨੇ ਵੀ ਕਿਹਾ ਆ ਕਿ ਮੇਰੀ ਮਾਂ ਮਰਨ ਵਾਲੀ ਸੀ, ਮੈਂ ਉਹ ਬੜੀ ਬਿਮਾਰ ਸੀ ਮੇਰੀ ਮਾਂ, ਮੈਂ ਉਹਨੂੰ ਮਿਲਣ ਬੰਗਲਾਦੇਸ਼ ਆਈ, ਪਰ ਤੁਸੀਂ ਮੈਨੂੰ ਬੰਗਲਾਦੇਸ਼ 'ਚ ਘੁਸਣ ਨਹੀਂ ਸੀ ਦਿੱਤਾ।
ਹੂੰ ਹੂੰ ਹੂੰ
ਤੇ ਵਿਦਿਆਰਥੀ ਅੰਦੋਲਨ ਜਿਹੜਾ ਲੱਗ ਰਿਹਾ ਹੈ, ਵਿਦਿਆਰਥੀ ਅੰਦੋਲਨ ਤੇ ਨਹੀਂ ਆ, ਇਹ ਸਾਰਾ ਜਿਹੜਾ ਕੁਝ ਹੈ ਇਸਲਾਮੀ ਤਾਕਤਾਂ ਨੇ ਇਹਦੇ ਪਿੱਛੇ, ਤੇ ਉਹਨਾਂ ਨੇ ਅੱਜ ਤੁਹਾਨੂੰ ਵੀ ਦੇਸ਼ ਚੋਂ ਬਾਹਰ ਕੱਢ ਦਿੱਤਾ।
ਹੂੰ ਜੀ।
ਤੁਸੀਂ ਉਹਨਾਂ ਨੂੰ ਖੁਸ਼ ਕਰਦੇ ਰਹੇ, ਪਰ ਉਹ ਕਦੀ ਵੀ ਕਿਸੇ ਦੇ ਸਕੇ ਨਹੀਂ ਹੁੰਦੇ ਜਿਹੜੇ ਕੱਟੜਪੰਥੀ ਹੁੰਦੇ ਆ।
ਹੂੰ ਜੀ ਜੀ। ਭਾਰਤ ਨੇ ਥਲ ਸੈਨਾ ਮੁਖੀ ਜਿਹੜੇ ਨੇ ਉਹਨਾਂ ਦੀ ਅਗਵਾਈ ਹੇਠ ਬੰਗਲਾਦੇਸ਼ ਦੀ ਫੌਜੀ ਲੀਡਰਸ਼ਿਪ ਦੇ ਨਾਲ ਕਿਤੇ ਸੰਪਰਕ ਕੀਤਾ ਹੈ।
ਬਿਲਕੁਲ ਜੀ, ਭਾਰਤ ਦੀ ਫੌਜ ਨੇ, ਕਿਉਂਕਿ ਭਾਰਤ ਦੇ ਬਹੁਤ ਵੱਡੇ ਹਿੱਤ ਨੇ, ਬਹੁਤ ਵੱਡਾ ਸਾਡਾ ਬਾਰਡਰ ਜਿਹੜਾ ਬੰਗਲਾਦੇਸ਼ ਨਾਲ ਲੱਗਦਾ, ਚਾਰ ਹਜ਼ਾਰ ਤੋਂ ਉੱਪਰ ਕਿਲੋਮੀਟਰ ਦਾ ਬਾਰਡਰ ਆ, ਤੇ ਉੱਥੇ ਕੋਈ ਜਿਹੜੀ ਸਥਿਰਤਾ ਪੈਦਾ ਹੋਈ ਹੈ ਉਹ ਭਾਰਤ ਨੂੰ ਵੀ ਪਰੇਸ਼ਾਨ ਕਰ ਸਕਦੀ ਆ।
ਹੂੰ ਜੀ। ਹੂੰ
ਤੇ ਭਾਰਤ ਦੇ ਫੌਜੀ ਮੁਖੀ ਜਿਹੜੇ ਆ, ਉਹਨਾਂ ਨੇ ਜਿਹੜੇ ਜਨਰਲ ਉੱਥੋਂ ਦੇ ਨੇ ਆਪਣੇ ਬੰਗਲਾਦੇਸ਼ ਦੇ ਵਕਾਰ ਉਸਮਾਨ, ਉਹਨਾਂ ਨਾਲ ਗੱਲਬਾਤ ਕੀਤੀ ਆ, ਤੇ ਉਹਨਾਂ ਨੇ ਕਿਹਾ ਕਿ ਜਿਹੜੇ ਹਿੰਸਕ ਪ੍ਰਦਰਸ਼ਨ ਹੋ ਰਹੇ ਆ, ਇਹਦੇ ਇਹਨਾਂ ਨੂੰ ਰੋਕਣ ਲਈ ਜਿਹੜਾ ਵਾ ਸਮਾਂ ਹੁਣ ਬਿਲਕੁਲ ਆ ਗਿਆ, ਉਹਨਾਂ ਨੂੰ ਰੋਕਿਆ ਜਾਵੇ ਤੇ ਜਲਦੀ ਤੋਂ ਜਲਦੀ ਕੰਟਰੋਲ ਸਾਰਾ ਕੀਤਾ ਜਾਵੇ।
ਹੂੰ ਹੂੰ
ਤੇ ਉਹ ਕਹਿੰਦੇ ਆ ਕਿ ਇਹ ਤੋਂ ਪਹਿਲਾਂ ਮੋਦੀ ਸਾਹਿਬ ਨੇ ਵੀ ਆਰਮੀ ਚੀਫ ਨਾਲ ਸੰਪਰਕ ਕੀਤਾ ਸੀਗਾ।
ਜੀ।
ਸੋ ਇਸ ਜਿਹੜੀ ਸਥਿਤੀ ਆ ਉਹਨੂੰ ਆਮ ਵਰਗੀ ਕਰਨ ਲਈ ਭਾਰਤ ਕਹਿੰਦਾ ਕਿ ਅਸੀਂ ਜੋ ਮਦਦ ਕਰ ਸਕਦੇ ਉਹ ਕਰਨੀ ਚਾਹੀਦੀ ਆ।
ਹੂੰ
ਤੇ ਸ਼ੇਖ ਹਸੀਨਾ ਦੇ ਜਾਣ ਲਈ ਜਾਣ ਦੇ ਨਾਲ ਬਾਹਰ ਨਿਕਲ ਜਾਣਾ, ਭਾਰਤ ਵਾਸਤੇ ਸਥਿਤੀ ਬੜੀ ਮੁਸ਼ਕਲ ਪੈਦਾ ਹੋ ਗਈ ਆ।
ਹੂੰ
ਹੁਣ ਇਹਨੂੰ ਸਿੱਧੇ ਤੌਰ ਤੇ ਜਿਹੜਾ ਕੱਟੜਵਾਦ ਹੈ, ਇਸਲਾਮੀ ਕੱਟੜਵਾਦ ਆ, ਉਹਦੇ ਨਾਲ ਨਜਿੱਠਣਾ ਪਊਗਾ।
ਹੂੰ ਹੂੰ
ਤੇ ਇਹ ਕਿਹਾ ਜਾਂਦਾ ਹੈ ਕਿ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਉਹ ਭਾਰਤ ਦੇ ਨਾਲ ਰਿਸ਼ਤਿਆਂ ਦੇ ਵਿੱਚ ਤੇ ਇਸਲਾਮੀ ਕੱਟੜਪੰਥੀਆਂ ਦੇ ਵਿਚਕਾਰ ਇੱਕ ਦੀਵਾਰ ਦੀ ਤਰ੍ਹਾਂ ਮਜ਼ਬੂਤ ਲੀਡਰ ਸੀਗੀ, ਜਿਹਨੂੰ ਢਹਿ ਢੇਰੀ ਕੀਤਾ ਗਿਆ, ਤੇ ਭਾਰਤ ਵਾਸਤੇ ਘੱਟੋ ਘੱਟ ਜਿਹੜਾ ਸਮਾਂ ਆ ਉਹ ਬੜਾ ਖਤਰਨਾਕ ਹੋਏਗਾ ਅੱਗੇ।
ਜੀ। ਹੂੰ ਜੀ। ਬ੍ਰਿਟੇਨ ਦੀ ਗੱਲ ਕਰੀਏ, ਬ੍ਰਿਟੇਨ ਦੇ ਵਿੱਚ ਵੀ ਹਿੰਸਕ ਪ੍ਰਦਰਸ਼ਨ ਜਾਰੀ ਨੇ, ਹੁਣ ਤੱਕ ਚਾਰ ਸੌ ਲੋਕ ਗ੍ਰਿਫਤਾਰ ਕੀਤੇ ਗਏ ਨੇ।
ਬਿਲਕੁਲ ਜੀ, ਉਹ ਚਾਰ ਸੌ ਲੋਕ ਤੇ ਉੱਥੇ ਗ੍ਰਿਫਤਾਰ ਹੋਏ ਆ, ਲਗਾਤਾਰ ਸਖਤੀ ਹੋ ਰਹੀ ਆ, ਪਰ ਇਸੇ ਕਰਕੇ ਹੀ ਸ਼ੇਖ ਹਸੀਨਾ ਨੂੰ ਉੱਥੇ ਐਂਟਰੀ ਨਹੀਂ ਦਿੱਤੀ ਗਈ ਕਿ ਜੇ ਉੱਥੇ ਆਉਂਦੀ ਆ ਤੇ ਫਿਰ ਜਿਹੜਾ ਰੋਹ ਸਾਡੇ ਫੈਲਿਆ ਇਮੀਗ੍ਰੈਂਟਸ ਨੂੰ ਲੈ ਕੇ ਉਹ ਹੋਰ ਵੀ ਵੱਧ ਸਕਦਾ।
ਹੂੰ ਹੂੰ ਹੂੰ
ਤੇ ਦੂਜੇ ਪਾਸੇ ਉਹਨਾਂ ਕਿਹਾ ਹੋ ਸਕਦਾ ਉਹਨਾਂ ਦੀ ਜਿਹੜੀ ਕੋਈ ਸੰਧੀ ਹੋਊਗੀ ਮੁਲਕਾਂ ਦੀ ਆਪਸੀ ਵੀ ਉਹਨੂੰ ਭੇਜਣਾ ਪਊਗਾ।
ਹੂੰ
ਉਹਨਾਂ ਕਿਹਾ ਕਿ ਜੇ ਸਾਡੇ ਮੁਲਕ ਚ ਆਊ ਤੇ ਸੇਫ ਨਹੀਂ ਗੀ, ਜੇ ਕੱਲ ਨੂੰ ਕੋਈ ਇੱਕ ਅਦਾਲਤੀ ਪ੍ਰਕਿਰਿਆ ਹੋਈ ਤੇ ਸਾਨੂੰ ਸ਼ਾਇਦ ਉਹਨੂੰ ਵਾਪਸ ਭੇਜਣਾ ਪੈ ਸਕਦਾ।
ਹੂੰ ਹੂੰ
ਤੇ ਸੋ ਉਹਨੇ ਹੁਣ ਸੋਚਣਾ ਹੈ ਕਿ ਕੀ ਇਸ ਹਾਲਾਤਾਂ 'ਚ ਉਹ ਸੇਫ ਕਿਹੜੀ ਜਗ੍ਹਾ ਆ, ਅਮਰੀਕਾ ਜਾ ਕੇ ਸੇਫ ਆ, ਬ੍ਰਿਟਨ ਜਾ ਕੇ ਸੇਫ ਆ, ਜਾਂ ਭਾਰਤ ਵਿੱਚ ਹੀ ਬਾਕੀ ਦਾ ਜੀਵਨ ਆਪਣਾ ਬਸਰ ਕਰਨਗੇ।
ਹੂੰ ਹੂੰ
ਪਰ ਦੂਜੇ ਪਾਸੇ ਜਿਹੜੀ ਇਹ ਘਟਨਾਕ੍ਰਮ ਬ੍ਰਿਟਨ 'ਚ ਚੱਲ ਰਿਹਾ, ਉਹ ਜਿਹੜੇ ਪ੍ਰਵਾਸੀ ਨੇ, ਇਮੀਗ੍ਰੈਂਟ ਲੋਕ ਨੇ, ਉਹਨਾਂ ਦੇ ਉੱਤੇ ਜਿਹੜੇ ਆ ਰਾਈਟ ਐਕਸਟ੍ਰੀਮ ਲੋਕ ਜਿਹੜੇ ਆ ਉਹ ਹਮਲੇ ਕਰ ਰਹੇ ਆ।
ਹੂੰ ਹੂੰ ਜੀ।
ਇੱਕ ਖਬਰ ਹੋਰ ਵੀ ਆਈ ਕਿ ਇੱਕ ਗੱਡੀ ਸੀਗੀ, ਉਹ 'ਚ ਆਪਣੀ ਜਿਹੜੀ ਹੁੰਦੀ ਆ ਮਤਲਬ ਇੱਕ ਲਗਜ਼ਰੀ ਗੱਡੀ 'ਚ ਚਾਰ ਜਾਣੇ ਸੀਗੇ ਤੇ ਉਹ ਚਾਰੇ ਦੇ ਚਾਰੇ ਹੀ ਜਿਹੜੇ ਸੀਗੇ ਉਹ ਇਮੀਗ੍ਰੈਂਟ ਸੀਗੇ।
ਹੂੰ ਹੂੰ
ਉਹਨਾਂ ਨੂੰ ਘੇਰ ਲਿਆ ਜਿਹੜੇ ਉਹ ਕਰ ਰਹੇ ਨਕਾਬਪੋਸ਼, ਤੇ ਉਹ ਪੇਚਕਸ ਲੈ ਕੇ ਧੱਕੇ ਨਾਲ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕਰ ਰਹੇ।
ਹੂੰ
ਉਹਨਾਂ ਗੱਡੀ ਘੁਮਾ ਕੇ ਪਿੱਛੇ ਖੜੀ ਤੇ ਗੱਡੀ ਛੱਡ ਕੇ ਭੱਜ ਗਏ, ਉਹਦੀ ਗੱਡੀ ਨੂੰ ਅੱਗ ਲਾਤੀ।
ਹੂੰ
ਮਤਲਬ ਉੱਥੇ ਵੀ ਜਿਹੜੀ ਬਹੁਤ ਜ਼ਿਆਦਾ ਖਤਰਨਾਕ ਹਾਲਤ ਬਣੀ ਆ। ਤੇ ਬਣੀ ਇਦਾਂ ਆ ਕਿ ਤਿੰਨ ਬੱਚਿਆਂ ਨੂੰ ਚਾਕੂ ਮਾਰਤਾ ਇੱਕ ਸ਼ਰਾਰਤੀ ਅਨਸਰ ਨੇ, ਤੇ ਉਹ ਕਿਹਾ ਗਿਆ ਕਿ ਇੱਕ ਪ੍ਰਵਾਸੀ ਸੀ ਜਿਹਨੇ ਮਾਰਿਆ ਤੇ ਸ਼ਾਇਦ ਕਿਸੇ ਮੁਸਲਮ ਦਾ ਨਾਂ ਲੱਗਾ।
ਹੂੰ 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 ਹੂੰ
ਤੇ ਉੱਥੇ ਵੀ ਮੁਸਲਮਾਨਾਂ ਦੀਆਂ ਮਸਜਿਦਾਂ ਦੇ ਉੱਤੇ, ਹੋਟਲ ਦੇ ਉੱਤੇ, ਜਿੱਥੇ ਪ੍ਰਵਾਸੀ ਠਹਿਰੇ ਹੋਏ, ਉਹਨਾਂ ਤੇ ਜਿਹੜੇ ਹਮਲੇ ਹੋ ਰਹੇ ਆ ਲਗਾਤਾਰ, ਉੱਥੇ ਵੀ ਹਾਲਾਤ ਜਿਹੜੀ ਆ ਬੜੀ ਚਿੰਤਾਜਨਕ ਬਣੀ ਹੋਈ ਆ।
ਜੀ ਜੀ। ਅਗਲੀ ਗੱਲ ਕਰਦੇ ਹਾਂ ਵਿਨੇਸ਼ ਫੋਗਾਟ ਦੀ ਜਿੱਤ ਦੇ ਤੇ ਪ੍ਰਿਯੰਕਾ ਗਾਂਧੀ ਨੇ ਬੜਾ ਸੋਹਣਾ ਬਿਆਨ ਦਿੱਤਾ। ਉਹਨਾਂ ਕਿਹਾ ਮੈਦਾਨ ਦੇ ਅੰਦਰ ਤੇ ਬਾਹਰ ਸੰਘਰਸ਼ਾਂ ਦੀ ਜਿੱਤ ਹੋਈ, ਅੱਜ ਪੂਰੀ ਦੁਨੀਆ ਤੁਹਾਡੇ ਹੱਥਾਂ ਵਿੱਚ ਤਿਰੰਗਾ ਲਹਿਰਾਉਂਦਾ ਦੇਖ ਰਹੀ ਹੈ।
ਬਿਲਕੁਲ ਜੀ, ਉਹਨਾਂ ਕੁਆਟਰ ਫਾਈਨਲ ਦੇ ਵਿੱਚ ਯੂਕਰੇਨ ਦੀ ਲਿਬਾਚ ਉਕਸਾਕਾ ਨੂੰ ਸੱਤ ਪੰਜ ਨਾਲ ਹਰਾਇਆ।
ਹੂੰ
ਤੇ ਇਹ ਤੋਂ ਪਹਿਲਾਂ ਵੀ ਉਹਨਾਂ ਜਿਹੜਾ ਕੁਆਟਰ ਫਾਈਨਲ ਸੀਗਾ ਉਹ ਪੰਜਾਹ ਕਿਲੋ ਜਿਹੜਾ ਵਜ਼ਨ ਵਾਲਾ ਜਿਹੜਾ ਸੀਗਾ, ਉਹਦੇ ਵਿੱਚ ਜਾਪਾਨ ਦੀ ਸੂਈ ਸੁਜ਼ਾਕੀ ਨੂੰ ਹਰਾਇਆ ਸੀ, ਜਿਹੜੀ ਦੋ ਵਾਰ ਦੀ ਓਲੰਪੀਅਨ ਰਹੀ ਆ ਉਹਨੂੰ।
ਹੂੰ ਹੂੰ
ਤੇ ਇਹਨੂੰ ਲੈ ਕੇ ਬਹੁਤ ਜ਼ਿਆਦਾ ਜਿਹੜਾ ਉਹ ਖੁਸ਼ੀ ਭਾਰਤ ਵਿੱਚ ਪ੍ਰਗਟ ਕੀਤੀ ਜਾ ਰਹੀ ਆ।
ਹੂੰ
ਤੇ ਕਿਹਾ ਜਾ ਰਿਹਾ ਹੈ ਕਿ ਬਜਰੰਗ ਪੂਨੀਆ ਰੀ, ਜਿਨ੍ਹਾਂ ਨੇ ਰਲ ਕੇ ਫੋਗਾਟ ਨੇ ਵੱਡੀ ਐਜੀਟੇਸ਼ਨ ਲੜੀ ਸੀਗੀ ਉਹ, ਤੇ ਉਹ ਕਹਿ ਰਹੇ ਆ ਕਿ ਭਾਰਤ ਦੀ ਸ਼ੇਰਨੀ ਆ।
ਜੀ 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 ਜੀ
ਤੇ ਵੈਸੇ ਵੇਖਿਆ ਜਾਵੇ ਤੇ ਜਿਹੜੇ ਪਲੇਅਰ ਹੁੰਦੇ ਆ ਇਹ ਕਿੰਨੀ ਜਾਨ ਮਾਰਦੇ ਆ ਦੇਸ਼ ਦਾ ਝੰਡਾ ਚੜਾਉਣ ਲਈ, ਤੇ ਜਿਹੜੇ ਉੱਥੇ ਟੁੱਚਲ ਲੀਡਰ ਹੁੰਦੇ ਆ ਉਹ ਕਿਸ ਤਰੀਕੇ ਨਾਲ ਉਹਨਾਂ ਦੀ ਬੇਇੱਜ਼ਤੀ ਕਰਦੇ ਆ, ਔਰ ਉਹ ਗੁੰਡੇ ਲੀਡਰ ਜਿਹੜੇ ਆ ਉਹਨਾਂ ਨੂੰ ਰੋਕਣ ਲਈ ਕੋਈ ਕਾਨੂੰਨ ਜਿਹੜਾ ਉਹ ਨਹੀਂ ਆ।
ਹੂੰ ਜੀ ਹੂੰ ਜੀ ਹੂੰ ਹੂੰ
ਤੇ ਫਿਰ ਬਾਅਦ ਚ ਹਾਲਾਤ ਇਹੋ ਜਿਹੇ ਹੁੰਦੇ ਆ ਜਿਹੜੇ ਬੰਗਲਾਦੇਸ਼ 'ਚ ਹੋਏ ਆ।
ਜੀ
ਤੇ ਜੇ ਸਰਕਾਰਾਂ ਅੱਖਾਂ ਮੀਟ ਕੇ ਸਾਰਾ ਕੁਝ ਕਰਨ ਦੀ ਇਜਾਜ਼ਤ ਦਿੰਦੀਆਂ ਤੇ ਲੋਕਾਂ ਦਾ ਗੁੱਸਾ ਕਦੀ ਨਾ ਕਦੀ ਫਟਣਾ ਹੁੰਦਾ, ਕਾਰਨ ਉਹਦੇ ਕੋਈ ਵੀ ਬਣਨ।
ਹੂੰ ਜੀ ਹੂੰ
ਜਦੋਂ ਕਦੇ ਲੋਕ ਬਾਹਰ ਆਉਂਦੇ ਆ, ਨਾ ਮੋਦੀ ਨਾ ਇਹਨਾਂ ਦਾ ਜਿਹੜਾ ਡੋਗਾਲ ਆ ਤੇ ਨਾ ਜੈ ਸ਼ੰਕਰ ਹੀ ਉਹਨੂੰ ਰੋਕ ਸਕਦੇ ਆ।
ਜੀ
ਹਾਲਾਤ ਇਹ ਆ ਕਿ ਜਦੋਂ ਤੁਸੀਂ ਨਿਆਂ ਨਹੀਂ ਆਪਣੇ ਮੁਲਕ 'ਚ ਦਿੰਦੇ, ਤੁਹਾਡੀ ਨਿਆਂ ਪ੍ਰਣਾਲੀ ਖਰਾਬ ਹੋ ਗਈ, ਤੁਸੀਂ ਇੱਕ ਕਿਸਮ ਦਾ ਭੇਦਭਾਵ ਕਰਦੇ ਹੋ ਆਪਣੇ ਲੋਕਾਂ ਨਾਲ, ਤੇ ਫਿਰ ਕਦੀ ਨਾ ਕਦੀ ਤੁਹਾਨੂੰ ਇਹਨਾਂ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਸਕਦਾ ਵਾ।
ਹੂੰ ਜੀ
ਸੋ ਇਹ ਫੋਗਾਟ ਦੇ ਜਿੱਤਣ ਕਰਕੇ ਜਿੱਦਾਂ ਤੁਸੀਂ ਕਿਹਾ ਕਿ ਸੋਨੀਆ ਗਾਂਧੀ, ਸੋਨੀਆ ਗਾਂਧੀ ਨਹੀਂ, ਪ੍ਰਿਯੰਕਾ ਗਾਂਧੀ ਨੇ, ਉਹਨਾਂ ਨੇ ਬਹੁਤ ਸੋਹਣੇ ਸ਼ਬਦ ਉਹਨਾਂ ਬਾਰੇ ਕਹੇ ਆ ਕਿ ਤੁਸੀਂ ਬਾਹਰ ਵੀ ਸੰਘਰਸ਼ ਕੀਤਾ ਤੇ ਗੇਮ ਦੇ ਅੰਦਰ ਵੀ ਸੰਘਰਸ਼ ਕੀਤਾ।
ਹੂੰ ਪ੍ਰਿਯੰਕਾ ਗਾਂਧੀ ਹੋਰਾਂ ਨੇ ਜੀ ਹੂੰ ਜੀ
ਤੇ ਪੂਨੀਆ ਹੋਰਾਂ ਨੇ ਕਿਹਾ ਕਿ ਭਾਰਤ ਦੀ ਸ਼ੇਰਨੀ ਆ, ਜਦੋਂ ਉਹਦੇ ਹੱਥ 'ਚ ਤਿਰੰਗਾ ਫੜਿਆ, ਜਦੋਂ ਜਿੱਤ ਹੁੰਦੀ ਹੈ ਤੇ ਹੁੰਦਾ।
ਹੂੰ ਹੂੰ ਜੀ
ਤੇ ਇਸ ਗੱਲ ਦੀ ਵੈਸੇ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਇਹੋ ਜਿਹੇ ਲੀਡਰ ਆ ਸਾਡੇ ਭਾਰਤ ਦੇ, ਉਹਨਾਂ ਨੂੰ ਕਿ ਲੋਕ ਕਿੰਨੀ ਜਾਨ ਮਾਰ ਕੇ ਮੁਲਕ ਦਾ ਨਾਂ ਉੱਚਾ ਕਰਦੇ ਆ।
ਹੂੰ ਜੀ ਜੀ ਬਿਲਕੁਲ। ਤੀਹ ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਜਿਹੜੀ ਆ ਉਹ ਹੋਣ ਜਾ ਰਹੀ ਆ।
ਉਹਦੇ ਵਿੱਚ ਕਹਿੰਦੇ ਆ ਕਿ ਜਿਹੜੀ ਸੁਖਬੀਰ ਬਾਦਲ ਦੀ ਚਿੱਠੀ ਆ ਉੱਤੇ ਵਿਚਾਰ ਕੀਤਾ ਜਾਊਗਾ, ਕਿਉਂਕਿ ਉਹਨਾਂ ਸਿੰਘ ਸਾਹਿਬ ਦੇ ਉੱਤੇ ਵੀ ਬੜਾ ਪ੍ਰੈਸ਼ਰ ਆ ਕਿ ਤੁਸੀਂ ਇਹਨੂੰ ਕਿਸੇ ਪਾਸੇ ਲਾਓ ਗੱਲ ਨੂੰ, ਇਹ ਲੰਮਾ ਲੰਮਤਾ ਜਾ ਰਿਹਾ।
ਹੂੰ ਹੂੰ
ਤੇ ਅਕਾਲੀ ਦਲ ਦੇ ਜਿਹੜੇ ਦੋ ਧੜੇ ਆ ਉਹਨਾਂ ਦੇ ਵਿੱਚ ਜਿਹੜੀ ਜੰਗ ਆ ਹੋਰ ਤਿੱਖੀ ਹੋਈ ਜਾਂਦੀ, ਰੋਜ਼ ਨਵੇਂ ਤੋਂ ਨਵੀਆਂ ਖਬਰਾਂ ਆ ਰਹੀਆਂ।
ਹੂੰ ਹੂੰ ਜੀ
ਤੇ ਹੁਣ ਕਿਹਾ ਜਾ ਰਿਹਾ ਕਿ ਤੀਹ ਤਰੀਕ ਨੂੰ ਜਿਹੜੇ ਆ ਉਹ ਇੱਥੇ ਵਿਚਾਰ ਕਰਨ ਲਈ ਜਾਂ ਕੁਝ ਹੋਰ ਜਿਹੜੇ ਭਖਦੇ ਮੁੱਦੇ ਆ ਪੰਥ ਦੇ, ਉਹਨਾਂ ਤੇ ਵਿਚਾਰ ਕਰਨ ਲਈ ਉਹਨਾਂ ਨੇ ਦਸ ਵਜੇ ਅਕਾਲ ਤਖਤ ਸਾਹਿਬ ਤੇ ਮੀਟਿੰਗ ਸੱਦੀ ਆ।
ਹੂੰ ਹੂੰ
ਦੇਖਦੇ ਆ ਕਿ ਇਸ ਮੀਟਿੰਗ ਦੇ ਵਿੱਚ ਉਹ ਕੀ ਫੈਸਲਾ ਲੈਂਦੇ ਆ ਜਾਂ ਅਜੇ ਇਹਨੂੰ ਲਮਕਾਉਂਦੇ ਆ ਜਾਂ ਕੋਈ ਫੈਸਲਾ ਲੈਂਦੇ ਆ, ਕੋਈ ਨਿਰਣਾ ਕਰਦੇ ਆ, ਸਾਰਾ ਪੰਥ ਜਿਹੜਾ ਉਹ ਅਕਾਲ ਤਖਤ ਵੱਲ ਇਸ ਵੇਲੇ ਵੇਖ ਰਿਹਾ।
ਹੂੰ ਬਿਲਕੁਲ, ਜੇਕਰ ਕੋਈ ਨਰਮ ਫੈਸਲਾ ਹੁੰਦਾ ਹੈ ਤਾਂ ਮੈਨੂੰ ਲੱਗਦਾ ਭਾਰੀ ਵਿਰੋਧ ਦਾ ਸਾਹਮਣਾ ਜਥੇਦਾਰਾਂ ਨੂੰ ਵੀ ਕਰਨਾ ਪਏਗਾ, ਕਿਉਂਕਿ ਲੋਕ ਹੂੰ
ਬਿਲਕੁਲ, ਜਥੇਦਾਰਾਂ ਨੂੰ ਵੀ ਸੋਚ ਸਮਝ ਕੇ ਫੈਸਲਾ ਕਰਨਾ ਪਊ। ਜਿੱਦਾਂ ਦਾ ਮਾਹੌਲ ਬਣਿਆ ਹੋਇਆ ਵਾ, ਜੇ ਜਥੇਦਾਰ ਵੀ ਅੱਗੇ ਵਾਂਗੂ ਉਹ ਧਾਰਮਿਕ ਸਜ਼ਾ ਮਾਮੂਲੀ ਜਿਹੀ ਲਾ ਕੇ ਤੇ ਪੱਲਾ ਝਾੜਨ ਦੀ ਕੋਸ਼ਿਸ਼ ਕਰਨਗੇ ਤੇ ਇਹ ਪੋਸੀਬਲ ਨਹੀਂ ਆ।
ਹੂੰ ਹੂੰ
ਲੋਕ ਹੁਣ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਨਗੇ।
ਬਿਲਕੁਲ, ਜਿਹੜਾ ਡੇਰਾ ਰਾਮ ਰਹੀਮ ਦਾ ਸੀਗਾ, ਉੱਥੋਂ ਵੀ ਜਿਹੜੇ ਇੱਕ ਵਿਅਕਤੀ ਦਾ ਬਿਆਨ ਆਇਆ, ਉਸ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਫੇਰ ਰੋਸ ਪੈਦਾ ਜਿਹੜਾ ਆ ਉਹ ਹੋ ਗਿਆ ਆ।
ਬਿਲਕੁਲ ਜੀ, ਉਹ ਸਰਕਾਰੀ ਗਵਾਹ ਬਣਿਆ ਜਿਹੜਾ ਆਪਣਾ ਪ੍ਰਦੀਪ ਕਲੇਰ, ਉਹਨੇ ਬੜੇ ਖੁਲਾਸੇ ਕੀਤੇ ਆ, ਜਿਹਨੂੰ ਲੈ ਕੇ ਕਾਫੀ ਜਿਹੜੀ ਚਰਚਾ ਔਰ ਜਿਹੜੀ ਟਾਈਮਿੰਗ ਹੈ ਉਹਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਹੈ ਕਿ ਹੋ ਸਕਦਾ ਕਿ ਇਹਦੇ ਪਿੱਛੇ ਕੋਈ ਚਾਲ ਵੀ ਹੋਵੇ ਵਿਰੋਧੀਆਂ ਦੀ ਕਿ ਅਕਾਲੀ ਦਲ ਨੂੰ ਖਤਮ ਕੀਤਾ ਜਾਵੇ ਕਿਸ ਤਰੀਕੇ ਨਾਲ।
ਹੂੰ ਜੀ ਹੂੰ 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 ਜੀ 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 ਬਿਲਕੁਲ। ਅਗਲੀ ਖਬਰ ਕਰੀਏ, ਅਮਰੂਦ ਬਾਗ ਘੁਟਾਲੇ ਦੇ ਭੰਗੌੜੇ ਤਹਿਸੀਲਦਾਰ ਨੇ ਕਹਿੰਦੇ ਸਰੈਂਡਰ ਕਰ ਦਿੱਤਾ ਜੀ।
ਬਿਲਕੁਲ ਜੀ, ਇੱਕ ਵੱਡਾ ਬੜਾ ਚਰਚਿਤ, ਬਹੁਤ ਚਰਚਿਤ ਤੇ ਇੱਕ ਮਸ਼ਹੂਰ ਕੇਸ ਹੋਇਆ ਸੀ ਅਮਰੂਦਾਂ ਦੇ ਬਾਗ ਦਾ, ਜਿਹਦੇ ਵਿੱਚ ਇੱਕ ਸੌ ਸੈਂਤੀ ਕਰੋੜ ਰੁਪਏ ਦਾ ਘਟਾਲਾ ਹੋਇਆ ਸੀਗਾ ਤੇ ਇਹ ਤਹਿਸੀਲ ਨਾਇਬ ਤਹਿਸੀਲਦਾਰ ਸੀਗਾ ਜਸਕਰਨ ਸਿੰਘ ਬਰਾੜ ਇਹਨੂੰ ਕਾਫੀ ਦੇਰ ਤੋਂ ਇਹਨੂੰ ਫੜਨਾ ਚਾਹੁੰਦੇ ਸੀ ਤੇ ਇਹ ਰੂਪੋਸ਼ ਹੋਇਆ ਸੀਗਾ।
ਜੀ, ਹੂੰ ਜੀ, ਜੀ,
ਸੋ ਹੁਣ ਇਹਨੂੰ ਇਹਨੇ ਆਪਣੇ ਆਪ ਨੂੰ ਜਿਹੜਾ ਵਾ ਉਹ ਪੁਲਿਸ ਦੇ ਹਵਾਲੇ ਕਰ ਦਿੱਤਾ।
ਹੂੰ ਜੀ।
ਤੇ ਇਦਾਂ ਹੋਇਆ ਕਿ ਜ਼ਮੀਨ ਜਿਹੜੀ ਆ ਉਹ 'ਚ ਬੂਟੇ ਜਿਹੜੇ ਆ, ਜਿਨ੍ਹਾਂ ਲੋਕਾਂ ਨੇ ਲੀਜ਼ ਤੇ ਲਈ ਜ਼ਮੀਨ ਅਠਾਰਾਂ 'ਚ ਤੇ ਬੂਟੇ ਲਾਏ ਸੋਲਾਂ 'ਚ ਦਿਖਾ ਦਿੱਤੇ ਗਏ, ਯਾਨੀ ਕਿ ਤਿੰਨ ਚਾਰ ਸਾਲ ਵੱਡੇ ਬੂਟੇ ਦਿਖਾ ਦਿੱਤੇ ਗਏ ਤੇ ਉਹਦੇ ਤੋਂ ਉਹਨਾਂ ਨੇ ਪੈਸੇ ਸਰਕਾਰ ਕੋਲ ਲੈ ਲਏ ਜਦੋਂ ਜ਼ਮੀਨ ਨੂੰ ਏਅਰਪੋਰਟ ਵਾਸਤੇ ਇਹਨਾਂ ਕੀਤਾ ਸੀਗਾ।
ਹੂੰ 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 ਜੀ ਜੀ
ਸੋ ਇਹ 'ਚ ਬੜੀ ਅਫਸਰਾਂ ਦੀ, ਗਮਾਡਾ ਵਾਲਿਆਂ ਦੀ ਤੇ ਪੁਲਿਸ ਦੀ, ਆਈਏਐਸ ਅਫਸਰਾਂ ਦੀ ਮਿਲੀ ਭੁਗਤ ਨਾਲ ਸਾਰਾ ਕੁਝ ਹੋਇਆ ਸੀਗਾ।
ਹੂੰ ਜੀ
ਤੇ ਇੱਥੇ ਕੋਰਟ ਦੇ ਆਰਡਰ ਵੀ ਹੋਏ ਆ ਤੇ ਉਹਦੇ ਉਹਨਾਂ ਕਿਹਾ ਸੀ ਕਿ ਬਹੱਤਰ ਪੁਆਇੰਟ ਛੱਤੀ ਕਰੋੜ ਦੀ ਜਿਹੜੀ ਰਕਮ ਨਜਾਇਜ਼ ਲੋਕਾਂ ਨੇ ਲਈ ਆ ਉਹ ਵਾਪਸ ਕੀਤੀ ਜਾਵੇ।
ਹੂੰ ਹੂੰ
ਇਹ ਚੋਂ ਤਰਤਾਲੀ ਪੁਆਇੰਟ ਬਹੱਤਰ ਕਰੋੜ ਰਕਮ ਜਮ੍ਹਾਂ ਵੀ ਹੋ ਚੁੱਕੀ ਆ।
ਜੀ।
ਤੇ ਕਈ ਅਫਸਰ ਹੋਰ ਵੀ ਕਹਿ ਰਹੇ ਆ ਕਿ ਸਾਡੇ ਕੋਲ ਜਿਹੜੇ ਪੈਸੇ ਆਏ ਵਾਪਸ ਕਰਨ ਨੂੰ ਤਿਆਰ ਹੈ, ਪਰ ਸਾਨੂੰ ਸਜ਼ਾਵਾਂ ਨਾ ਦਿੱਤੀਆਂ ਜਾਣ। ਪਰ ਜਿਹੜੇ ਲੋਕਾਂ ਨੇ ਗਲਤ ਕੰਮ ਕੀਤੇ ਆ ਉਹ ਸਜ਼ਾ ਦੇ ਵੀ ਭਾਗੀਦਾਰ ਨੇ।
ਹੂੰ
ਇਹ ਥੋੜਾ ਵੀ ਤੁਸੀਂ ਪਹਿਲਾਂ ਚੋਰੀ ਚੱਕੀ ਕਰ ਲਓ ਤੇ ਮੁੜ ਕੇ ਕਹੋ ਲੈ ਜਾਓ ਜੀ ਆਪਣਾ ਸਮਾਨ ਤੇ ਅਸੀਂ ਹੁਣ ਸਾਨੂੰ ਬਰੀ ਕਰ ਦਿਓ।
ਹੂੰ ਹੂੰ ਜੀ
ਸੋ ਇਹ ਕਾਫੀ ਵੱਡਾ ਘੁਟਾਲਾ ਸੀਗਾ ਤੇ ਇਹਦੇ ਤੇ ਸਰਕਾਰ ਨੂੰ ਤੇਜ਼ੀ ਨਾਲ ਵੈਸੇ ਕੰਮ ਕਰਨਾ ਚਾਹੀਦਾ।
ਜੀ, ਹੂੰ
ਭਗਵੰਤ ਮਾਨ ਸਰਕਾਰ ਵੀ ਗੱਲਾਂ ਬਹੁਤ ਕਰਦੀ ਆ, ਪਰ ਕੰਮ ਜਿਹੜਾ ਵਾ ਉਹ ਬੜੀ ਸਲੋ ਸਪੀਡ ਤੇ ਹੁੰਦਾ ਵਾ, ਲੋਕ ਉਹਨਾਂ ਤੋਂ ਵੀ ਕਿਤੇ ਨਾ ਕਿਤੇ ਨਿਰਾਸ਼ ਹੋ ਰਹੇ ਆ।
ਹੂੰ ਜੀ।
ਦੂਜੇ ਪਾਸੇ ਜੇ ਉਹ ਆਪਣੇ ਪ੍ਰਚਾਰ ਲਈ ਕੰਮ ਕਰਦੇ, ਅੱਜ ਦੋ ਟੋਲ ਪਲਾਜ਼ੇ ਉਹਨਾਂ ਢਾਏ ਆ ਤੇ ਉਹ ਇਦਾਂ ਸ਼ੋਅ ਕਰਦੇ ਕਿ ਲੋਕਾਂ ਨੂੰ ਗਰੀਬੀ ਦੀ ਹਾਲਤ ਚੋਂ ਬਾਹਰ ਕੱਢਣ ਲਈ ਬੜਾ ਵੱਡਾ ਕਦਮ ਚੁੱਕਿਆ।
ਹੂੰ ਹੂੰ ਜੀ।
ਜਿਹੜੇ ਉਹ ਆਪਣੇ ਮੰਤਰੀ ਨੇ ਪੀਡਬਲਯੂਡੀ ਦੇ ਜੰਡਿਆਲਾ ਗੁਰੂ ਤੋਂ ਈਟੀਓ ਸਾਹਿਬ, ਉਹਨਾਂ ਦਾ ਬਿਆਨ ਆਇਆ ਕਿ ਬੜਾ ਵੱਡਾ ਫੈਸਲਾ, ਤੇ ਜੇ ਲੋਕਾਂ ਨੂੰ ਗਰੀਬੀ ਚੋਂ ਕੱਢਣਾ ਫਿਰ ਸਾਰੇ ਪਲਾਜ਼ੇ ਚੁੱਕ ਦੇਣ ਇੱਕ ਵਾਰੀ ਟੋਲ ਪਲਾਜ਼ੇ, ਪਤਾ ਲੱਗੇ ਇਹਨਾਂ ਨੂੰ।
ਜੀ ਜੀ ਹੂੰ
ਉਹ ਤੇ ਜਿਹੜੇ ਜਿਹੜੇ ਦੀ ਡੇਟ ਲੰਘੀ ਹੁੰਦੀ ਆ ਤੇ ਕਾਨੂੰਨੀ ਤੌਰ ਤੇ ਚੁੱਕੇ ਜਾਣੇ ਹੁੰਦੇ ਆ, ਉਹਦਾ ਕ੍ਰੈਡਿਟ ਲੈਂਦੇ ਆ ਆਪਣੇ ਨਾਂ ਨਾਲ।
ਬਿਲਕੁਲ। ਹੂੰ ਜੀ।
ਤੇ ਜੇ ਤੇ ਇੰਨੇ ਹੀ ਲੋਕ ਹਿਤੈਸ਼ੀ ਨੇ ਤੇ ਫਿਰ ਸਾਰੇ ਪਲਾਜ਼ਿਆਂ ਤੋਂ ਚੁੱਕ ਦੇਣ ਰੇਟ।
ਹੂੰ ਜੀ।
ਲੋਕ ਕਿੰਨੇ ਚਿਰ ਬੈਠੇ ਰਹੇ ਆ। ਉਹ ਜਿਹੜਾ ਲੋਡ ਉੱਥੋਂ ਵਾਲਾ ਹੈਗਾ ਵਾ, ਲਾਡੋਵਾਲ ਵਾਲਾ ਪਲਾਜ਼ਾ ਜਿਹੜਾ ਆ, ਤੇ ਉੱਥੇ ਇਹਨਾਂ ਨੇ ਸਖਤੀ ਕਰਕੇ ਉਹਨਾਂ ਨੂੰ ਢਾਹ ਦਿੱਤਾ ਆ।
ਲਾਡੋਵਾਲ। ਹੂੰ
ਤੇ ਦੂਜੇ ਪਾਸੇ ਕੋਈ ਨਿੱਕਾ ਮੋਟਾ ਪਲਾਜ਼ਾ ਜਿਹਦੀ ਡੇਟ ਐਕਸਪਾਇਰ ਹੋਈ ਆ, ਤੁਸੀਂ ਢਾਹ ਦਿੰਦੇ ਹੋ ਤੇ ਨਾਲ ਹੀ ਬਿਆਨ ਦਿੰਦੇ ਹੋ ਕਿ ਲੋਕਾਂ ਨੂੰ ਰਾਹਤ ਦੇਣ ਲਈ ਅਸੀਂ ਬੜਾ ਵੱਡਾ ਕੰਮ ਕਰ ਰਹੇ ਆ।
ਜੀ। ਹੂੰ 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 ਜੀ।
ਸੋ ਸਰਕਾਰਾਂ ਹਮੇਸ਼ਾ ਇਦਾਂ ਹੀ ਕਰਦੀਆਂ ਜੀ। ਤੇ ਇਹੋ ਜਿਹੇ ਜਿਹੜੇ ਉਹ ਨੀਲਮਾ ਵਾਲਾ ਕੇਸ ਸੀਗਾ, ਮੁੜ ਕੇ ਹੱਥ ਨਹੀਂ ਪਾਇਆ ਸਰਕਾਰ ਨੇ, ਡਰਦੇ ਆਈਏਐਸ ਲੌਬੀ ਤੋਂ ਡਰਦੇ ਆ।
ਜੀ। ਹੂੰ
ਤੇ ਜਿਹੜੇ ਅਫਸਰ ਨੇ, ਜਿਹੜੇ ਬਿਊਰੋਕਰੇਟ ਨੇ, ਉਹ ਮਨਮਾਨੀਆਂ ਕਰਦੇ ਆ Punjab ਦੇ ਵਿੱਚ ਖਾਸ ਕਰਕੇ, ਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਕੁਝ ਕਰ ਨਹੀਂ ਰਹੀ।
ਜੀ। ਹੂੰ ਜੀ। ਹੂੰ ਜੀ ਬਿਲਕੁਲ।
ਲੋਕ ਇਹ ਤੋਂ ਵੀ ਬਹੁਤ ਦੁਖੀ ਨੇ।
ਸੋ ਬਿਲਕੁਲ, ਬਹੁਤ ਧੰਨਵਾਦ ਗਿੱਲ ਸਾਹਿਬ ਤੁਹਾਡਾ ਵਿਸਥਾਰਤ ਚਰਚਾ ਦੇ ਵਾਸਤੇ। ਸੋ ਫਿਰ ਹੋਵਾਂਗੇ ਹਾਜ਼ਰ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਅੱਜ ਦੇ ਲਈ ਇੰਨਾ ਹੀ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।